ਬਾਈ ਅਸੀਂ ਪੰਜਾਬ ਮੁੜ ਕੇ ਕਰੀਏ ਕੀ? ਜੇ ਅਸੀਂ ਪੰਜਾਬ ਮੁੜੇ, ਸਾਡੇ ਰਿਸ਼ਤੇਦਾਰ ਕੀ ਕਹਿਣਗੇ? ਸਾਨੂੰ ਤਾਨੇ ਮੇਨੇ ਮਾਰਨਗੇ, ਗਿਆ ਸੀ ਕੈਨੇਡਾ, ਹੋ ਗਿਆ ਕਾਮਯਾਬ। ਅਸੀਂ ਜਦੋਂ ਕੰਮ ਆਪਦਾ ਸ਼ੁਰੂ ਕੀਤਾ, ਗਰੀਬੀ ਸੀ, ਸਾਨੂੰ ਚਾਹੀਦਾ ਸੀ ਕੋਈ ਨਾ ਕੋਈ ਇਹੋ ਜਿਹਾ ਬਿਜ਼ਨਸ ਖੜਾ ਕਰੀਏ ਜਿਹਦੇ ਵਿੱਚ ਸਾਨੂੰ ਕਮਾਈ ਹੋਵੇ। ਜੇ ਅਸੀਂ ਆ ਵੀ ਗਏ, ਸਾਨੂੰ ਡਰ ਲੱਗਦਾ ਕਿ ਅਸੀਂ ਕਾਮਯਾਬ ਹੋਵਾਂਗੇ। ਪੰਜਾਬ ਤਾਂ ਇਹੋ ਜਿਹੀ ਧਰਤੀ, ਅੱਜ ਵੀ ਓਪਰਚੁਨਿਟੀਜ਼ ਇੰਨੀਆਂ ਕੁ ਜ਼ਿਆਦੀਆਂ, ਬਸ ਆਪਾਂ ਅੱਖਾਂ ਤੇ ਐਨਕਾਂ ਲਾ ਲਈਆਂ।
ਬਹੁਤ ਲੰਮੇ ਸਮੇਂ ਬਾਅਦ ਮੈਨੂੰ ਇੱਕ ਐਸਾ ਸ਼ਖਸ ਮਿਲਿਆ ਜਿਹੜਾ ਕਹਿ ਰਿਹਾ ਕਿ ਪੰਜਾਬ ਦਾ ਟਾਈਮ ਬਹੁਤ ਵਧੀਆ।
ਇਹੋ ਜਿਹਾ ਕਿਹੜਾ ਪਾਣੀ ਆ ਗਿਆ ਪੰਜਾਬ 'ਚ, ਕਿਹੜੀ ਇਹੋ ਜਿਹੀ ਹਵਾ ਆ ਗਈ, ਡਰ ਬਹੁਤ ਜ਼ਿਆਦਾ ਵੱਧ ਗਿਆ। 2005, 6, 7, 8 ਤੋਂ ਬਾਅਦ, ਖਾਸ ਕਰਕੇ 2010 ਤੋਂ ਬਾਅਦ ਤਾਂ ਮੇਰਾ ਜਿਹੜਾ ਅਸਲੀ ਟੈਲੈਂਟ ਆ ਉਹ ਮਿੱਟੀ ਨੂੰ ਵੀ ਸੋਨਾ ਬਣਾਉਣ ਦਾ। ਤੇ ਸਾਡਾ ਮਿਸ਼ਨ ਆ ਕਿ Punjab employment programme, ULO Punjab employment, ਜਿਹੜੇ ਲੋਕ ਆਉਣਾ ਚਾਹੁੰਦੇ ਆ ਉਹਨਾਂ ਨੂੰ ਇੱਕ ਰਾਹ ਨਹੀਂ।
ਮਿੱਠੀ ਜੇਲ੍ਹ ਵਿਦੇਸ਼ ਦੇ ਵਿੱਚ ਕਾਫੀ ਨੌਜਵਾਨ ਚੰਗੇ ਭਵਿੱਖ ਦੀ ਤਲਾਸ਼ ਦੇ ਵਿੱਚ ਜਾਂਦੇ ਨੇ, ਪਰ ਉੱਥੇ ਸਾਲਾਂ ਬੱਧੀ ਕੰਮ ਕਰਨ ਤੋਂ ਬਾਅਦ ਉਹਨਾਂ ਦੇ ਵਿੱਚੋਂ ਕੁਝ ਪ੍ਰਤੀਸ਼ਤ ਨੌਜਵਾਨ ਸੋਚਦੇ ਨੇ ਕਿ ਹੁਣ ਆਪਣੇ ਮੁਲਕ ਪੰਜਾਬ ਮੁੜਿਆ ਜਾਵੇ। ਪਰ ਉਹ ਇੱਥੇ ਸੋਚਦੇ ਨੇ ਕਿ ਪੰਜਾਬ ਦੇ ਵਿੱਚ ਕਰਾਂਗੇ ਕੀ, ਉਹਨਾਂ ਦੇ ਕੋਲ ਉੱਥੇ ਜਾ ਕੇ ਮੌਕੇ ਕੀ ਨੇ, ਕਿਸ ਤਰ੍ਹਾਂ ਦੇ ਉਹ ਆਪਣੇ ਕੰਮਕਾਰ ਸਥਾਪਿਤ ਪੰਜਾਬ ਦੀ ਇਸ ਧਰਤੀ ਦੇ ਉੱਪਰ ਕਰ ਸਕਦੇ ਨੇ। ਇਹ ਵੱਡੇ ਸਵਾਲ ਉਹਨਾਂ ਦੇ ਮਨਾਂ ਦੇ ਵਿੱਚ ਅਕਸਰ ਆਉਂਦੇ ਰਹਿੰਦੇ ਨੇ। ਅੱਜ ਇਸੇ ਮੁੱਦੇ ਦੇ ਉੱਪਰ ਸਾਡੇ ਨਾਲ ਬਾਈ ਸਪੀਕਰ ਸਿੰਘ ਹੋਣੀ ਜੁੜੇ ਨੇ, ਜਿਨ੍ਹਾਂ ਦੇ ਨਾਲ ਵਿਚਾਰ ਚਰਚਾ ਕਰਾਂਗੇ ਕਿ ਮਿੱਠੀ ਜੇਲ੍ਹ ਦੇ ਵਿੱਚੋਂ ਨਿਕਲਦੇ ਉਹ ਨੌਜਵਾਨ ਪੰਜਾਬ ਆ ਕੇ ਆਪਣਾ ਭਵਿੱਖ ਸੁਰੱਖਿਅਤ ਕਿਵੇਂ ਕਰਨ ਤੇ ਉਹ ਵਾਪਸ ਕਿਉਂ ਆਉਣ। ਸਪੀਕਰ ਬਾਈ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵਧੀਆ ਜੀ।
ਠੀਕ ਠਾਕ ਹੋ?
ਤੁਸੀਂ ਸੁਣਾਓ, ਠੀਕ ਠਾਕ, ਸਿਹਤਾਂ ਠੀਕ ਹੈ?
ਕਿਰਪਾ ਜੀ। ਅੱਛਾ ਸਪੀਕਰ ਬਾਈ, ਜਿਵੇਂ ਚੰਗੇ ਭਵਿੱਖ ਦੀ ਤਲਾਸ਼ ਦੇ ਵਿੱਚ ਮੈਂ ਕਿਹਾ ਕਿ ਉਹਨਾਂ ਮਿੱਠੀਆਂ ਜੇਲ੍ਹਾਂ ਦੇ ਵਿੱਚ ਚਲੇ ਜਾਂਦੇ ਨੇ, ਪਰ 15-20 ਸਾਲ ਬਾਅਦ ਉਹਨਾਂ ਦਾ ਜਾਗਦਾ ਕਿ ਯਾਰ ਆਪਣੇ ਵਤਨ ਮੁੜਿਆ ਜਾਵੇ, ਆਪਣੇ ਪੰਜਾਬ ਮੁੜਿਆ ਜਾਵੇ।
ਪਹਿਲਾਂ ਹੁੰਦਾ ਸੀ 15-20 ਸਾਲ ਬਾਅਦ ਬੰਦੇ ਨੂੰ ਲੱਗਦਾ ਸੀ ਕਿ ਯਾਰ ਪੰਜਾਬ ਜਾਈਏ, ਹੁਣ ਤਾਂ 4-5 ਸਾਲ ਬਾਅਦ ਲੱਗਣ ਲੱਗ ਜਾਂਦਾ ਕਿ ਵੀ ਬਹੁਤ ਟਾਈਮ ਹੋ ਗਿਆ ਬੈਠਿਆਂ ਨੂੰ ਕਿ ਚੱਲੀਏ, ਕਿਉਂਕਿ ਭਵਿੱਖ ਦੀ ਗੱਲ ਆ। ਪਹਿਲਾਂ ਜਦੋਂ ਬੰਦਾ ਬਾਹਰ ਜਾਂਦਾ ਸੀਗਾ, ਅਸੀਂ ਵੀ ਚਲੋ IMMIGRATION ਦਾ ਕੰਮ ਤੋਂ ਅਸੀਂ ਸਟਾਰਟ ਕੀਤਾ, ਠੀਕ ਆ, ਅਸੀਂ ਬੱਚੇ ਬਾਹਰ ਭੇਜੇ ਆ, ਪਰ ਪਹਿਲਾਂ ਹੁੰਦਾ ਸੀਗਾ ਕਿ 15-20 ਸਾਲ ਬਾਅਦ ਬੰਦਾ ਸੈੱਟ ਹੋ ਜਾਂਦਾ ਸੀ, ਪੈਸਾ ਕਮਾ ਲੈਂਦਾ ਸੀ, ਉੱਥੇ ਜਾ ਕੇ ਬਹੁਤ ਕੁਝ ਕਰ ਲੈਂਦਾ ਸੀ। ਫਿਰ ਉਹਨੂੰ ਲੱਗਦਾ ਸੀ ਯਾਰ ਮੈਂ ਹੁਣ ਕੀ ਪਾਉਣਾ ਅੱਗੇ, ਕਿਉਂਕਿ ਇਨਸਾਨ ਦੀ ਫਿਤਰਤ ਆ, ਉਹ ਅੱਗੇ ਦੀ ਅੱਗੇ ਕੁਛ ਨਾ ਕੁਛ ਭਾਲਦਾ ਰਹਿੰਦਾ।
ਹਾਂ,
ਜਦੋਂ ਇੰਡੀਆ ਹੁੰਦਾ ਮੈਂ ਬਾਹਰ ਜਾਵਾਂ, ਪੈਸਾ ਕਮਾਵਾਂ, ਪੈਸਾ ਕਮਾ ਲਿਆ ਮੈਂ ਘਰ ਬਣਾਵਾਂ, ਘਰ ਬਣਾ ਲਿਆ ਮੈਂ ਅੱਗੇ ਗੱਡੀ ਲਵਾਂ, ਗੱਡੀ ਲੈ ਲਈ ਮੈਂ ਆਹ ਕਰਾਂ, ਹਨਾ, ਮੈਂ ਇੰਡੀਆ ਆਵਾਂ, ਵਿਆਹ ਕਰਾਵਾਂ, ਘਰ ਵਾਲੇ ਨੂੰ ਲੈ ਜਾਂ, ਬੱਚੇ ਹੋ ਗਏ, ਇਹ ਹੋ ਗਿਆ।
ਇੱਛਾਵਾਂ ਨਹੀਂ ਖਤਮ ਹੁੰਦੀਆਂ।
ਕਿਸੇ ਟਾਈਮ ਤੇ ਜਾ ਕੇ ਉਹਨੂੰ ਲੱਗਦਾ ਕਿ ਹੁਣ ਇਹਨਾਂ ਮੁਲਕਾਂ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਜੋ ਮੈਂ ਹੋਰ ਕਰ ਸਕਦਾ।
ਹਾਂ,
ਪੈਸਾ ਕਮਾ ਲਿਆ, ਘਰ ਬਣਾ ਲਿਆ, ਗੱਡੀ ਲੈ ਲਈ, ਵਿਆਹ ਕਰਾ ਲਿਆ, ਜਵਾਕ ਹੋ ਗਏ, ਜਵਾਕ ਪੜ੍ਹ ਰਹੇ, ਹੁਣ ਜਵਾਕਾਂ ਦਾ ਫਿਊਚਰ ਕੀ ਹੈ? ਜਿਹੋ ਜਿਹਾ ਉੱਧਰਲੀ ਕੰਟਰੀ ਦਾ ਕਲਚਰ ਆ, ਉਹੋ ਜਿਹਾ ਜਵਾਕਾਂ ਨੇ ਪੇਰੈਂਟਸ ਨੂੰ ਟਰੀਟ ਕਰਨਾ। ਫਿਰ ਉਹਨੂੰ ਜਾ ਕੇ ਪੰਜਾਬ ਦੀ ਯਾਦ ਆਉਂਦੀ ਸੀਗੀ ਯਾਰ ਕਿ ਅਸੀਂ ਤਾਂ ਜਦੋਂ ਵੱਡੇ ਹੋਏ ਸੀ, ਅਸੀਂ ਜਦੋਂ ਕਾਮਯਾਬ ਹੋਏ ਹਾਂ ਤੇ ਅਸੀਂ ਤਾਂ ਆਪਦੇ ਮਾਂ-ਬਾਪ ਦੀ ਇੱਜ਼ਤ ਵੀ ਕੀਤੀ ਆ, ਅਸੀਂ ਪੰਜਾਬ ਦੇ ਕਲਚਰ ਦੇ ਵਿੱਚ ਵੱਡੇ ਹੋਏ ਹਾਂ, ਪੰਜਾਬ ਦੇ ਕਲਚਰ ਦੇ ਹਿਸਾਬ ਨਾਲ ਹੀ ਜਿਉਣਾ ਸਿੱਖੇ ਹਾਂ। ਪਰ ਉੱਥੋਂ ਦੇ ਜਿਹੜੇ ਵਸਨੀਕ ਲੋਕ ਆ, ਜਿਨ੍ਹਾਂ ਨੂੰ 15-20 ਸਾਲ ਹੋ ਗਏ, 25 ਸਾਲ ਹੋ ਗਏ, ਜਿਨ੍ਹਾਂ ਦੇ ਜਵਾਕ ਅੱਜ ਗੋਰਿਆਂ ਦਾ ਕਲਚਰ ਅਡੈਪਟ ਕਰ ਚੱਲਿਆ ਤੇ ਉਹ ਮਾਂ-ਬਾਪ ਹੁਣ ਡਰਦੇ ਆ, ਉਹਨਾਂ ਦੇ ਵਿੱਚ ਇੱਕ ਇਨਸਿਕਿਉਰਿਟੀ ਹੈ, ਯਾਰ ਸਾਡੇ ਨਾਲ ਗੋਰਿਆਂ ਵਾਲੀ ਨਾ ਹੋਵੇ ਕਿਤੇ, ਸਾਨੂੰ ਜਵਾਕ ਛੱਡ ਕੇ ਚੱਲੇ ਨਾ ਜਾਣ। ਤਾਂ ਉਹ ਸੋਚਦੇ ਸੀ 15-20 ਸਾਲ ਬਾਅਦ ਸੋਚਦੇ ਹੁੰਦੇ ਸੀ ਕਿ ਯਾਰ ਅਸੀਂ PUNJAB ਮੁੜ ਚੱਲੀਏ। ਉਹਦੇ ਵਿੱਚੋਂ ਵੀ 100 ਵਿੱਚੋਂ 1-2% ਬੰਦੇ, ਇਹ 100 ਚੋਂ ਇੱਕ ਦੋ ਬੰਦਾ ਸੋਚ ਲੈਂਦਾ ਸੀ ਯਾਰ ਮੈਂ PUNJAB ਜਾਵਾਂ, ਉਹ ਚੋਂ ਇੱਕ ਅੱਧਾ ਸ਼ਾਇਦ ਆਉਂਦਾ ਵੀ ਹੋਊਗਾ। ਪਰ ਅੱਜ ਦੀ ਡੇਟ 'ਚ ਕੀ ਆ, ਕਿਉਂਕਿ ਉਹ ਤਾਂ ਸੈਟਲ ਹੋ ਕੇ ਇਹ ਚੀਜ਼ਾਂ ਸੋਚਦਾ ਸੀ, ਖੁਸ਼ ਹੋ ਕੇ ਕੰਟੈਂਟ ਪੂਰਾ, ਉਹ ਪੂਰਾ ਫੁੱਲ ਹੋ ਜਾਂਦਾ ਸੀ ਕਿ ਮੈਂ ਪੈਸਾ ਵੀ ਕਮਾ ਲਿਆ, ਆਹ ਵੀ ਕਰ ਲਿਆ, ਹੁਣ ਮੈਂ PUNJAB ਜਾਵਾਂ। ਕਿਉਂਕਿ ਮੈਂ ਚਾਹੁੰਦਾ ਕਿ ਮੈਂ ਆਪਦੇ ਸੱਭਿਆਚਾਰ ਨਾਲ ਜੁੜਿਆ ਰਵਾਂ, ਕਿਉਂਕਿ ਮੈਂ ਚਾਹੁੰਦਾ ਮੇਰੇ ਬੱਚੇ PUNJABI ਹੀ ਰਹਿਣ, ਕਿਤੇ ਉਹਨਾਂ ਦੇ ਖੂਨ ਦੇ ਵਿੱਚ ਬਦਲਾਅ ਨਾ ਹੋ ਜੇ। ਠੀਕ ਹੈ, ਇਹ ਚੀਜ਼ ਕਰਨ ਵਾਸਤੇ ਉਹ PUNJAB ਮੁੜਦਾ ਸੀ। ਪਰ ਅੱਜ ਦੀ ਡੇਟ 'ਚ ਤਾਂ ਮੁੜਨਾ ਚਾਹੁੰਦੇ ਆ ਕਿਉਂਕਿ ਪਹਿਲੇ 3-4 ਸਾਲ 'ਚ ਹੀ ਸਮਝ ਆ ਜਾਂਦੀ ਕਿ ਅਸੀਂ ਇੱਥੇ ਸੈੱਟ ਹੋਣਾ ਹੀ ਨਹੀਂ। ਹਾਂਜੀ ਦੋਸਤੋ, ਇਸ ਤੋਂ ਪਹਿਲਾਂ ਕਿ ਤੁਸੀਂ ਸਾਰੀ ਵੀਡੀਓ ਦੇਖੋ, ਇੱਕ ਗੱਲ ਬਹੁਤ ਜ਼ਰੂਰੀ ਹੈ ਕਿ PUNJAB ਦੇ ਵਿੱਚ ਸਭ ਤੋਂ ਵੱਡਾ ਮੁੱਦਾ ਜਿਹਦੇ ਕਰਕੇ PUNJAB ਪਿੱਛੇ ਰਹਿ ਗਿਆ, ਉਹ ਹੈਗਾ ਕਿ PUNJABI ਭਾਸ਼ਾ ਵਿੱਚ ਆਪਾਂ ਵਿੱਤ ਸਿੱਖਿਆ ਸਿੱਖੀ ਹੋਈ ਨਹੀਂ, ਮਤਲਬ ਕਿ FINANCIAL EDUCATION ਸਿੱਖੀ ਹੋਈ ਨਹੀਂ। ਤਾਂ ਮੈਂ ਚਾਹੁੰਦਾ ਕਿ ਤੁਸੀਂ ਇਸ ਚੈਨਲ ਸਪੀਕਰ Singh ULO ਜਿਹਨੂੰ ਤੁਸੀਂ ਸੁਣ ਰਹੇ ਹੋ, ਸਬਸਕ੍ਰਾਈਬ ਬਟਨ ਦਿੱਤਾ ਉਹਨੂੰ ਜ਼ਰੂਰ ਜਾ ਕੇ ਕਲਿੱਕ ਕਰੋ, ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਔਨ ਕਰ ਲਓ, ਕਿਉਂਕਿ PUNJABI ਭਾਸ਼ਾ ਦੇ ਵਿੱਚ ਪਹਿਲਾ ਚੈਨਲ ਜੋ ਤੁਹਾਨੂੰ FINANCIAL EDUCATION ਦਊਗਾ ਫ੍ਰੀ ਆਫ ਕਾਸਟ। ਲੱਗਣਾ ਕੀ ਹੈ, ਇੱਕ ਸਿਰਫ ਸਬਸਕ੍ਰਾਈਬ ਕਰਨਾ ਹੈ। FINANCIAL EDUCATION ਦੇ ਵਿੱਚ ਤੁਹਾਨੂੰ ਸਟਾਕ ਮਾਰਕੀਟ, ਸ਼ੇਅਰ ਮਾਰਕੀਟ 'ਚੋਂ ਕਿੱਦਾਂ ਤੁਸੀਂ ਪੈਸਾ ਦੁੱਗਣਾ ਤਿੱਗਣਾ ਚੌਗਣਾ ਕਰ ਸਕਦੇ ਹੋ, ਟ੍ਰੇਡਿੰਗ ਕਿੱਦਾਂ ਕਰ ਸਕਦੇ ਹੋ, ਫਿਊਚਰ ਐਂਡ ਆਪਸ਼ਨਸ 'ਚ ਕਿੱਦਾਂ ਕਮਾਈ ਕਰ ਸਕਦੇ ਹੋ, ਮਿਊਚੁਅਲ ਫੰਡਸ ਕੀ ਹੁੰਦੇ ਆ, ਬੈਂਕਾਂ ਦੇ ਵਿੱਚ FDs ਕਰਾਉਣੀ ਆ, ਆਪਦਾ ਪੈਸਾ ਕਿਵੇਂ ਰੱਖਣਾ, ਘਰ ਖਰੀਦਣਾ ਕਿ ਕਿਰਾਏ ਤੇ ਲੈਣਾ, ਇਹੋ ਜਿਹੇ ਬਹੁਤ ਸਾਰੇ ਫੈਸਲੇ ਆ ਜੋ ਫਾਈਨੈਂਸ਼ੀਅਲੀ ਐਜੂਕੇਟ ਲੋਕ ਸਹੀ ਤਰੀਕੇ ਨਾਲ ਲੈਂਦੇ ਆ, ਜਿਹਦੇ ਕਰਕੇ ਉਹ ਅਮੀਰ ਬਣਦੇ ਆ। ਮੇਰਾ ਮਕਸਦ ਹੈ PUNJABI ਭਾਸ਼ਾ ਵਿੱਚ PUNJAB ਦੀ ਨੌਜਵਾਨੀ ਨੂੰ free of cost financially educate ਕਰਨਾ, FINANCIAL EDUCATION ਦੇਣੀ। ਸਬਸਕ੍ਰਾਈਬ ਕਰੋ ਸੋ that ਕਿ ਤੁਸੀਂ ਫਾਈਨੈਂਸ਼ੀਅਲੀ ਐਜੂਕੇਟ ਹੋ ਸਕੋ। ਵੀਡੀਓ ਨੂੰ ਦੇਖਦੇ ਰਹੋ, ਐਂਡ ਤੱਕ ਜ਼ਰੂਰ ਦੇਖਣਾ। ਮੈਂ ਆਸ ਕਰਦਾ ਕਿ ਸਾਡਾ ਕੰਟੈਂਟ ਤੁਹਾਨੂੰ ਪਸੰਦ ਆ ਰਿਹਾ ਹੋਊਗਾ।
ਬਾਈ ਇਹੀ ਮੈਂ ਪੁੱਛਦਾ ਸੀ ਹਨਾ, ਜਿਵੇਂ 20-20 ਸਾਲ ਬਾਅਦ ਪਹਿਲਾਂ ਸੋਚਦੇ ਸੀ ਕਿ ਯਾਰ ਬੱਚਿਆਂ ਨੂੰ ਲੈ ਕੇ PUNJAB ਜਾਇਆ ਜਾਵੇ, ਉਹਨਾਂ ਨੂੰ ਸਾਡੇ ਪਿੰਡ ਸਾਡੇ ਖੇਤ ਹਨਾ, ਉਹ ਚੀਜ਼ਾਂ ਸਾਡੀਆਂ ਦਿਖਾਈਆਂ ਜਾਣ, ਸਾਡੇ ਪਿੰਡ ਦੀਆਂ ਸੱਥਾਂ ਦਿਖਾਈਆਂ ਜਾਣ। ਪਰ ਹੁਣ 5 ਸਾਲ ਉਹ ਸਮਾਂ ਜਿਹੜਾ ਉਹ 4, 5 ਜਾਂ 6 ਸਾਲ ਦਾ ਰਹਿ ਗਿਆ। ਇੰਨਾ ਟਰਨ ਅਰਾਊਂਡ ਕਿਵੇਂ ਆ ਗਿਆ? ਤੁਹਾਡੇ ਕੋਲ ਤਾਂ ਇਸ ਤਰ੍ਹਾਂ ਦੇ ਕੇਸਿਸ ਆਏ ਹੋਣੇ, ਤੁਸੀਂ ਤਾਂ ਬਹੁਤ ਲੰਮਾ ਸਮਾਂ ਹਨਾ।
ਨਹੀਂ ਬਿਲਕੁਲ, ਅਸੀਂ ਬੱਚਿਆਂ ਨੂੰ ਭੇਜਿਆ ਵੀ ਹੈ ਜੀ, ਕੋਈ ਇਹਦੇ ਵਿੱਚ ਸ਼ੱਕ ਨਹੀਂ, ਕਿਉਂਕਿ ਅਸੀਂ ਜਦੋਂ ਕੰਮ ਆਪਦਾ ਸ਼ੁਰੂ ਕੀਤਾ ਗਰੀਬੀ ਸੀ, ਸਾਨੂੰ ਚਾਹੀਦਾ ਸੀ ਕੋਈ ਨਾ ਕੋਈ ਇਹੋ ਜਿਹਾ ਬਿਜ਼ਨਸ ਖੜ੍ਹਾ ਕਰੀਏ ਜਿਹਦੇ ਵਿੱਚ ਸਾਨੂੰ ਕਮਾਈ ਹੋਵੇ, ਕਿਉਂਕਿ ਮੈਂ PUNJAB ਰਹਿਣਾ ਚਾਹੁੰਦਾ ਸੀ ਤਾਂ ਮੈਂ IMMIGRATION ਇੱਕ ਸਾਧਨ ਬਣਾ ਲਿਆ ਆਪਦੀ ਕਮਾਈ ਦਾ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਮੈਂ ਕਮਾਈ ਵੀ ਕੀਤੀ, ਪੈਸਾ ਕਮਾਇਆ, ਮੈਂ ਬਣਿਆ ਵੀ IMMIGRATION ਤੋਂ ਹੀ ਆ। ਪਰ ਉਹਦੇ ਵਿੱਚ ਮੈਂ ਬਹੁਤ ਸਾਰੀਆਂ ਇਹੋ ਜਿਹੀਆਂ ਨਵੀਆਂ ਚੀਜ਼ਾਂ ਕੀਤੀਆਂ, ਜਿਵੇਂ ਜਾਗਰੂਕ ਕੀਤਾ, ਠੱਗੀਆਂ ਨੂੰ ਰੋਕਿਆ, ਜਾਅਲੀ ਡਿਗਰੀਆਂ ਦੇ ਵਿਰੁੱਧ ਬੋਲਿਆ, ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀ ਸ਼ੁਰੂ ਕੀਤਾ। ਜਿਹੜਾ ਅਵੇਅਰਨੈਸ ਸ਼ਬਦ ਆ ਜਾਂ ਠੱਗੀ ਸ਼ਬਦ ਆ, ਉਹਨੂੰ ਮੂਹਰੇ ਲੈ ਕੇ ਆਉਣ ਵਾਲਾ ਸਭ ਤੋਂ ਪਹਿਲਾਂ ਸਪੀਕਰ ਸਿੰਘ ਹੀ ਸੀਗਾ।
ਬਿਲਕੁਲ ਬਿਲਕੁਲ। ਕੁਛ
ਪਰ ਉਹਦੇ ਵਿੱਚ ਇੱਕ ਚੀਜ਼ ਹੋਰ ਵੀ ਆ, ਹੁਣ ਜੇ ਜਿਹੋ ਜਿਹੀ ਸਥਿਤੀ ਬਣੀ ਹੋਈ, ਸਾਡਾ ਕੰਮ ਸਿਰਫ ਜੇ ਬੰਦਾ ਪੈਸਾ ਕਮਾ ਲਵੇ ਨਾ, ਤਾਂ ਸਿਰਫ ਉਹ ਲਾਲਚ ਕਿੱਥੋਂ ਤੱਕ ਕਰ ਸਕਦਾ।
ਅੱਜ ਜਿਹੜੀ ਕਮੀ ਆ ਉਹ ਇਹ ਹੈ ਕਿ ਜਿਹੜਾ ਬੰਦਾ ਲਾਲਚ ਕਰਦਾ, ਕੰਮ ਸ਼ੁਰੂ ਕਰ ਲਿਆ, ਚਾਰ ਪੈਸੇ ਕਮਾ ਲਏ, ਉਹਨੂੰ ਐ ਕਿ ਮੈਂ ਹੋਰ ਕਮਾਵਾਂ, ਉਹ ਕਮਾ ਲੈਂਦਾ, ਫਿਰ ਉਹਨੂੰ ਐ ਮੈਂ ਹੋਰ ਕਮਾਵਾਂ। ਅਸੀਂ ਇਹੋ ਜਿਹੇ ਲੋਕ ਆ, ਪਿੰਡਾਂ ਚੋਂ ਉੱਠੇ ਆ, ਸਾਨੂੰ ਇਹ ਕਿ ਜਿੰਨਾ ਕੁ ਆ ਗਿਆ ਬਹੁਤ ਆ।
ਬਹੁਤ।
ਅਸੀਂ ਹੁਣ ਪ੍ਰੋਗਰਾਮ ਚਲਾਇਆ ULO Punjab EMPLOYMENT programme, ਜਿਹਦੇ ਅਧੀਨ ਅਸੀਂ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਬੱਚੇ ਵਾਪਸ ਆਉਣ। ਜਿਹੜੇ ਬੱਚੇ ਆਉਣਾ ਚਾਹੁੰਦੇ ਆ, ਆਉਣਾ ਤਾਂ ਬਹੁਤ ਚਾਹੁੰਦੇ ਆ, ਹਜ਼ਾਰਾਂ ਮੈਸੇਜ ਇੰਸਟਾਗ੍ਰਾਮ ਤੇ ਆਉਂਦੇ ਆ, ਬਾਈ ਅਸੀਂ ਪੰਜਾਬ ਮੁੜਨਾ ਚਾਹੁੰਦੇ ਆ, ਸਾਨੂੰ ਰਾਹ ਨਹੀਂ ਪਤਾ, ਬਾਈ ਅਸੀਂ ਪੰਜਾਬ ਮੁੜ ਕੇ ਕਰੀਏ ਕੀ, ਜੇ ਅਸੀਂ ਪੰਜਾਬ ਮੁੜੇ ਸਾਡੇ ਰਿਸ਼ਤੇਦਾਰ ਕੀ ਕਹਿਣਗੇ, ਸਾਨੂੰ ਤਾਨੇ ਮਿਹਣੇ ਮਾਰਨਗੇ, ਗਿਆ ਸੀ ਕੈਨੇਡਾ, ਹੋ ਗਿਆ ਕਾਮਯਾਬ, ਹੋ ਗਿਆ ਪੱਕਾ, ਆ ਗਿਆ ਨਾ ਪੰਜਾਬ ਵਾਪਸ। ਸਾਨੂੰ ਡਰ ਲੱਗਦਾ, ਸਾਨੂੰ ਡਰ ਲੱਗਦਾ ਕਿ ਹਾਂ ਜਾਣਾ, ਜੇ ਅਸੀਂ ਆ ਵੀ ਗਏ, ਸਾਨੂੰ ਡਰ ਲੱਗਦਾ ਕਿ ਅਸੀਂ ਕਾਮਯਾਬ ਹੋਵਾਂਗੇ।
ਜਾਣਾ ਕਾਹਦਾ ਫਿਰ, ਕਹਿੰਦੇ ਨੇ ਜਾਣਾ ਕਾਹਦਾ।
ਤੇ ਇਹੋ ਜਿਹੀਆਂ ਕਈ ਸਾਰੀਆਂ ਇਨਸਿਕਿਉਰਿਟੀਜ਼ ਆ ਬੱਚਿਆਂ ਦੀਆਂ ਜੋ ਕੈਨੇਡਾ ਤੋਂ ਵਾਪਸ ਆਉਣਾ ਚਾਹੁੰਦੇ ਆ, ਆਸਟ੍ਰੇਲੀਆ ਤੋਂ ਵਾਪਸ ਆਉਣਾ ਚਾਹੁੰਦੇ ਆ, ਕਿਸੇ ਵੀ ਮੁਲਕ ਤੋਂ ਪੰਜਾਬ ਦੀ ਧਰਤੀ ਤੇ ਵਾਪਸ ਆਉਣਾ, ਉਹਨਾਂ ਦੀ ਇਨਸਿਕਿਉਰਿਟੀਜ਼ ਆ। ਉਹਨਾਂ ਦੀ ਇਨਸਿਕਿਉਰਿਟੀਜ਼ ਦਾ ਜਿਹੜਾ ਟਾਈਮ, ਤੁਹਾਡਾ ਸਵਾਲ ਸੀ ਕਿ ਟਾਈਮ ਕਿਉਂ ਘੱਟ ਗਿਆ, ਪਹਿਲਾਂ ਉੱਥੇ ਜਾ ਕੇ ਪੋਪੂਲੇਸ਼ਨ ਘੱਟ ਸੀ, ਜਿਹੜੀ ਇਮੀਗ੍ਰੈਂਟਸ ਦੀ ਪੋਪੂਲੇਸ਼ਨ ਆ over the period of time ਵੱਧਦੀ ਗਈ। ਹੁਣ ਕੋਈ ਵੀ ਚੀਜ਼ ਕਿਸੇ ਹੱਦ ਤੱਕ ਆ। ਜੇ ਹੁਣ 2000 ਸਨ ਦੇ ਵਿੱਚ 50,000 ਬੰਦਾ ਜਾਂਦਾ ਸੀ ਤਾਂ ਅੱਜ 50 ਲੱਖ ਬੰਦਾ ਜਾਣ ਲੱਗ ਗਿਆ, ਠੀਕ ਹੈ, ਫਰਕ ਪੈ ਗਿਆ।
ਬਿਲਕੁਲ
ਹੁਣ ਕਿੱਥੇ 50,000 ਬੰਦੇ ਨੂੰ ਨੌਕਰੀ ਮਿਲਣੀ, ਕਿੱਥੇ 50,000 ਬੰਦੇ ਨੇ PR ਲੈਣੀ, ਕਿੱਥੇ 50,000 ਬੰਦੇ ਨੇ ਸੈੱਟ ਹੋਣਾ ਤੇ ਕਿੱਥੇ 50 ਲੱਖ ਬੰਦੇ ਨੇ ਸੈੱਟ ਹੋਣਾ, ਇਹ 'ਚ ਬਹੁਤ ਵੱਡਾ ਡਿਫਰੈਂਸ ਆ। ਤਾਂ ਉਹ ਹਰ ਕੰਟਰੀ ਦੀ ਕੋਈ ਨਾ ਕੋਈ ਇੱਕ ਲਿਮਿਟ ਹੁੰਦੀ ਆ, ਇੰਡੀਆ ਦੀ ਲਿਮਟ ਹੀ ਆ। ਇੰਡੀਆ 'ਚ ਹੁਣ ਜਿਹੜੇ ਬੰਗਲਾਦੇਸ਼ ਤੋਂ ਆਉਂਦੇ ਆ, ਰਿਫਿਊਜੀ ਆਉਂਦੇ ਆ, ਉਹ ਦਿਹਾੜੀ ਦੱਪਾ ਕਰਦੇ, ਮਾੜਾ ਮੋਟਾ ਉਹਦਾ ਰੋਟੀ ਚਲਾਉਂਦੇ ਆ, ਹੋਰ ਤਾਂ ਕੁਛ ਨਹੀਂ ਕਰ ਪਾਉਂਦੇ। ਕਿਸੇ ਟਾਈਮ ਤੇ ਇੰਡੀਆ ਆਏ ਹੁੰਦਾ ਸੀਗਾ ਵੀ ਕੋਈ ਵੀ ਆ ਜਾਏ ਤੇ ਬਹੁਤ ਵਧੀਆ ਤਰੱਕੀ ਹੁੰਦੀ ਸੀ। ਆਜ਼ਾਦੀ ਤੋਂ ਪਹਿਲਾਂ ਦੀ ਗੱਲ ਕਰੀਏ ਜਾਂ ਜਸਟ ਆਫਟਰ ਪਾਰਟੀਸ਼ਨ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਓਪਰਚੁਨਿਟੀਜ਼ ਇੰਡੀਆ ਵਿੱਚ ਵੀ।
ਬਿਲਕੁਲ। Punjab 'ਚ ਤਾਂ 20 ਕੁ ਸਾਲ ਪਹਿਲਾਂ ਤੱਕ ਓਪਰਚੁਨਿਟੀਜ਼ ਬੜੇ ਬੜੇ ਯੂਪੀ ਬਿਹਾਰ ਤੋਂ ਆ ਕੇ ਜਾਂ ਨੇਪਾਲ ਤੋਂ ਆ ਕੇ ਵੀ ਬੜੇ ਬੜੇ।
ਨਹੀਂ ਬਾਈ ਜੀ, Punjab ਦੇ ਵਿੱਚ ਤਾਂ ਇਹੋ ਜਿਹੀ ਗੱਲ ਆ, Punjab ਤਾਂ ਇਹੋ ਜਿਹੀ ਧਰਤੀ, ਅੱਜ ਵੀ ਓਪਰਚੁਨਿਟੀਜ਼ ਇੰਨੀਆਂ ਕੁ ਜ਼ਿਆਦੀਆਂ, ਬਸ ਆਪਾਂ ਅੱਖਾਂ ਤੇ ਐਨਕਾਂ ਲਾ ਲਈਆਂ, ਆਪਾਂ ਚਸ਼ਮਾ ਪਾ ਲਿਆ ਬਾਹਰਲੇ ਮੁਲਕਾਂ ਦਾ, ਵੈਸਟਰਨ ਕਲਚਰ ਦਾ, ਕੁੜਤੇ ਪਜਾਮੇ ਛੱਡ ਕੇ ਆਪਾਂ ਜੀਨਾਂ ਤੇ ਹੋ ਗਏ, ਆਪਾਂ ਚਸ਼ਮਾ ਪਾਇਆ। ਵੈਸੇ Punjab ਦੇ ਵਿੱਚ ਅੱਜ ਵੀ ਬਹੁਤ ਜ਼ਿਆਦਾ ਓਪਰਚੁਨਿਟੀ।
ਮੈਂ ਇਹੀ ਪੁੱਛਦਾ ਸੀ ਨਾ, ਤੁਸੀਂ ਵੱਡੀ ਵੱਡੀ ਗੱਲ ਕਹੀ ਕਿ ਓਪਰਚੁਨਿਟੀਜ਼ ਬਹੁਤ ਨੇ, ਜੇ Punjab ਯੂਪੀ ਬਿਹਾਰ ਵਾਲਿਆਂ ਨੂੰ ਪਾਲ ਸਕਦਾ, ਜੇ Punjab ਨੇਪਾਲ ਤੋਂ ਆਏ ਕਿਸੇ ਪ੍ਰਵਾਸੀ ਨੂੰ ਪਾਲ ਸਕਦਾ, ਤਾਂ ਫਿਰ ਪੰਜਾਬੀਆਂ ਨੂੰ ਬਈ ਉਹ ਓਪਰਚੁਨਿਟੀਜ਼ ਨਹੀਂ ਦਿਖਦੀਆਂ।
ਹੂੰ
15-20 ਲੱਖ 25 ਲੱਖ ਲਾ ਕੇ ਬੱਚਾ ਬਾਹਰ ਜਾਂਦਾ, ਤਾਂ ਫਿਰ ਜੇ ਉਹ ਵਾਪਸ ਮੁੜਨਾ ਚਾਹੁੰਦਾ, ਪਰ ਉਹ ਉਹੀ 25-30 ਲੱਖ ਲਾ ਕੇ ਪਹਿਲਾਂ Punjab ਦੇ ਵਿੱਚ ਕੰਮ ਨਹੀਂ ਕਰਨਾ ਚਾਹੁੰਦਾ।
ਹੂੰ ਹੂੰ
ਕਹਿੰਦੇ ਨੇ ਕਿ ਉਹੀ ਗੱਲ ਆ ਜਾਂਦੀ ਹੈ, ਕਹਿੰਦੇ ਨੇ ਕਿ ਓਪਰਚੁਨਿਟੀਜ਼ ਨਹੀਂ Punjab ਦੇ ਵਿੱਚ, ਸਿਸਟਮ ਨਹੀਂ।
ਦੇਖੋ, Punjab ਇਹੋ ਜਿਹੀ ਧਰਤੀ ਆ ਜਿੱਥੇ ਸਭ ਤੋਂ ਵੱਡੇ ਵੱਡੇ ਯੋਧੇ ਪੈਦਾ ਹੋਏ, ਆਪਾਂ ਮੰਨਦੇ ਹਾਂ ਇਸ ਗੱਲ ਨੂੰ, ਦਰਸ਼ਕ ਵੀ ਮੰਨਦੇ ਆ, ਸਾਰੇ ਮੰਨਦੇ ਆ।
ਬਿਲਕੁਲ
ਹਰੀ ਸਿੰਘ ਨਲਵਾ, ਅਕਾਲੀ ਫੂਲਾ ਸਿੰਘ, ਮਹਾਰਾਜਾ ਰਣਜੀਤ ਸਿੰਘ, ਤਕੜੇ ਤਕੜੇ ਯੋਧੇ ਪੈਦਾ ਹੋਏ ਆ। ਯੋਧਾ ਕਿਹਾ ਕਿਹਨੂੰ ਜਾਂਦਾ? ਯੋਧਾ ਉਹਨੂੰ ਕਿਹਾ ਜਾਂਦਾ ਜੋ ਕਿਸ ਤੋਂ ਡਰਦਾ ਨਹੀਂ।
ਬਿਲਕੁਲ, ਉਹ ਤਾਂ ਘਰ ਘਰ ਦੇ ਵਿੱਚ ਬਲੱਡ ਸੀ।
ਜਿਹੜੇ ਬੰਦੇ 'ਚ ਡਰ ਹੀ ਆ ਗਿਆ, ਯੋਧਾ ਕਾਹਦਾ?
ਬਿਲਕੁਲ,
ਠੀਕ ਹੈ, ਤੇ Punjab ਦੇ ਬਲੱਡ 'ਚ ਯੋਧੇ ਆ, ਬਲੱਡ 'ਚ ਹੀ ਡਰ ਹੈ ਨਹੀਂ।
ਬਲੱਡ 'ਚ ਯੋਧੇ ਨੇ।
ਪਰ ਪਤਾ ਨਹੀਂ ਇਹੋ ਜਿਹਾ ਕਿਹੜਾ ਪਾਣੀ ਆ ਗਿਆ Punjab 'ਚ, ਕਿਹੜੀ ਇਹੋ ਜਿਹੀ ਹਵਾ ਆ ਗਈ, ਡਰ ਬਹੁਤ ਜ਼ਿਆਦਾ ਵੱਧ ਗਿਆ। 2005, 6, 7, 8 ਤੋਂ ਬਾਅਦ, ਖਾਸ ਕਰਕੇ 2010 ਤੋਂ ਬਾਅਦ ਪੰਜਾਬੀਆਂ ਦੇ ਬਲੱਡ 'ਚ ਡਰ ਆ ਗਿਆ, ਪਤਾ ਨਹੀਂ ਕਿੱਥੋਂ। ਡਰ ਕਿਸ ਚੀਜ਼ ਦਾ? ਸਾਡਾ ਬੱਚਾ ਪਲੱਸ 2 ਕਰ ਜੂਗਾ, Punjab 'ਚ ਕਿਹੜਾ ਕੁਝ ਬਣਨਾ, ਕਿਹੜਾ ਇਹਨੂੰ ਸਰਕਾਰੀ ਨੌਕਰੀ ਮਿਲਣੀ ਹੈ। ਸਰਕਾਰੀ ਨੌਕਰੀ ਵੀ ਤਾਂ ਕਰਨਾ ਚਾਹੁੰਦੇ ਆ ਲੋਕ ਕਿ ਉਹ ਇਨਸਿਕਿਉਰ ਨਹੀਂ ਹੁਣ ਰਹਿਣਾ ਚਾਹੁੰਦੇ, ਉਹ ਇਹ ਲੈ ਕੇ ਨਹੀਂ ਚੱਲਣਾ ਚਾਹੁੰਦੇ ਜੇ ਸਾਡੇ ਬੱਚੇ ਨੇ ਬਿਜ਼ਨਸ ਕੀਤਾ ਕਿਤੇ ਉਹ ਫੇਲ ਨਾ ਹੋ ਜੇ। ਸਰਕਾਰੀ ਨੌਕਰੀ ਵੱਲ ਤਾਂ ਭੱਜਦੇ ਆ ਕਿ ਯਾਰ ਨੌਕਰੀ ਲੱਗ ਗਈ, ਜ਼ਿੰਦਗੀ ਭਰ ਬੰਦਾ ਸੇਫ ਆ।
ਸੇਫਟੀ ਰਹੇ।
ਸੇਫਟੀ ਵੱਲ ਭੱਜਣ ਲੱਗ ਗਏ, ਰਿਸਕ ਲੈਣਾ ਹੀ ਨਹੀਂ ਚਾਹੁੰਦਾ PUNJABI, ਜਿਹਦੇ ਕਰਕੇ ਪੰਜਾਬੀਆਂ ਨੇ ਸਭ ਤੋਂ ਵੱਧ ਘਾਟ ਖਾਧੀ। ਮੈਨੂੰ ਕੋਈ ਬੰਦਾ ਸਵਾਲ ਪੁੱਛਦਾ ਨਾ ਕਿ ਬਈ PUNJAB ਨੇ ਸਭ ਤੋਂ ਵੱਧ ਘਾਟਾ ਕਿਹੜੀ ਚੀਜ਼ 'ਚ ਖਾਧਾ, ਉਹ ਇਸ ਸੋਚ 'ਚ ਖਾਧਾ ਕਿ ਅਸੀਂ ਰਿਸਕ ਲੈਣਾ ਹੀ ਨਹੀਂ।
ਬਾਈ ਮੇਰਾ ਨਾ ਇੱਕ ਦੋਸਤ ਆ, ਮੈਂ ਕੱਲ੍ਹ ਦੀ ਹੀ ਗੱਲ ਦੱਸਦਾ, ਮੇਰਾ ਇੱਕ ਦੋਸਤ ਆ, ਅਮਰੀਕਨ ਸਿਟੀਜ਼ਨ ਆ, ਮੈਂ ਉਸ ਦੇ ਨਾਲ ਕੱਲ੍ਹ ਗੱਲ ਕਰ ਰਿਹਾ ਸੀ ਤੇ ਉਹਨੇ ਬੜਾ ਇਮੋਸ਼ਨਲ ਹੋ ਕੇ ਗੱਲ ਕਹੀ, ਕਹਿੰਦਾ ਯਾਰ ਮੈਂ ਆਪਣੇ ਸ਼ਹਿਰ ਆਉਣਾ ਚਾਹੁੰਦਾ, ਮੋਹਾਲੀ ਦਾ ਰਹਿਣ ਵਾਲਾ, ਕਿ ਮੈਂ ਆਪਣੇ PUNJAB ਆਉਣਾ ਚਾਹੁੰਦਾ, ਮੈਂ ਇੱਥੇ ਰਹਿਣਾ। ਕਹਿੰਦਾ ਪਰ ਮੇਰੇ ਮਨ 'ਚ ਇੱਕ ਡਰ ਆ ਯਾਰ ਮੈਂ ਕਰੂੰ ਕੀ, ਅਮਰੀਕਨ ਸਿਟੀਜ਼ਨਸ਼ਿਪ ਵੀ ਮੈਂ ਛੱਡ ਦੂੰ, ਮੇਰੇ ਬੱਚੇ ਉਰੇ ਨੇ, ਮੇਰਾ ਬੇਟਾ ਉਰੇ, ਮੇਰੀ ਵਾਈਫ ਉਰੇ ਆ, ਮੇਰੇ ਫਾਦਰ ਉਰੇ ਨੇ, ਮੇਰਾ ਬ੍ਰਦਰ ਉਰੇ, ਕਹਿੰਦਾ ਸਭ ਕੁਝ ਇੱਥੇ ਆ, ਮੇਰਾ ਪਰਿਵਾਰ ਉੱਥੇ ਆ, ਪਰ ਮੈਂ ਕਰੂੰ ਕੀ? ਸਵਾਲ ਤਾਂ ਫਿਰ ਉਹੀ ਆ ਨਾ ਕਿ ਰੋਟੀ ਤਾਂ ਖਾਣੀ ਆ, ਹੁਣ ਜਿਹੜਾ ਵਿਦੇਸ਼ ਤੋਂ ਆਇਆ ਉਹ ਦਿਹਾੜੀ ਤਾਂ ਬਾਈ ਇੱਥੇ ਕਰੇਗਾ ਨਹੀਂ।
ਦੇਖੋ, ਇਹ ਇੱਕ ਸੋਚ ਆ ਜੀ ਆਪਣੀ ਆਪਣੀ ਹਰ ਬੰਦੇ ਦੀ ਹੈ। ਜੇ ਉਹ ਕਿਸੇ ਵੀ ਬੰਦੇ ਦੇ ਮਨ 'ਚ ਇਹ ਸਵਾਲ ਆਉਂਦਾ ਨਾ ਕਿ ਮੈਂ PUNJAB ਆ ਜਾਊਂਗਾ ਤਾਂ ਮੈਂ ਕਰੂੰਗਾ ਕੀ, ਉਹ ਸਾਡੀ ਟੀਮ ਨਾਲ ਜ਼ਰੂਰ ਸੰਪਰਕ ਕਰੇ ਇੱਕ ਵਾਰ। ਉਹ ਸਾਡੀ ਫ੍ਰੀ ਆ, ਕੋਈ ਅਸੀਂ ਇਹਦੇ ਵਿੱਚ ਅਸੀਂ ਪੈਸਾ ਨਹੀਂ ਰੱਖਿਆ, ਕੋਈ ਕਮਾਈ। ਕਈ ਲੋਕ ਕਹਿੰਦੇ ਯਾਰ ਪਹਿਲਾਂ ਇਹਨਾਂ ਨੇ ਬਾਹਰ ਭੇਜਤੇ, ਉਦੋਂ ਕਮਾਈ ਕਰ ਲਈ, ਹੁਣ ਬੁਲਾਉਣ ਲੱਗਿਆ ਫੇਰ ਕਮਾਈ ਕਰਨ ਲੱਗੇ, ਉਧਰੋਂ ਉਧਰੋਂ ਲੁੱਟ ਲਓ।
ਕਿਤੇ ਕਿਤੇ ਕਹਿ ਦੇਵੇ, ਕਿਤੇ ਕਹਿ ਦੇਵੇ PUNJAB ਪ੍ਰਥਮ ਵਾਲੇ ਪੇਡ ਪ੍ਰਮੋਸ਼ਨ ਸਪੀਕਰ ਦੀਆਂ ਕਰਦੇ ਨੇ।
ਹਾਂ, ਨਹੀਂ ਉਹ ਗੱਲ ਹੈ, ਚਲੋ ਉਹ ਕਹਿੰਦੇ ਤਾਂ ਵਾ ਕਿਉਂਕਿ ਦੇਖੋ ਹਰ ਚੀਜ਼ ਦਾ ਵਿਰੋਧ ਤਾਂ ਹੋਣਾ ਹੀ ਹੈ, ਕਹਿੰਦੇ ਵਿਕਾਸ ਦਾ ਵਿਰੋਧ ਤਾਂ ਜ਼ਰੂਰੀ ਹੈ ਤੇ ਵਿਕਾਸ ਹੁੰਦਾ ਵੀ ਨਹੀਂ ਵਿਰੋਧ ਤੋਂ ਬਿਨਾਂ। ਪਰ ਇੱਕ ਚੀਜ਼ ਆ ਕਿ ਸਾਡੇ ਨਾਲ ਕੰਸਲਟ ਕਰ ਸਕਦਾ, ਕਿਉਂਕਿ ਮੇਰੀ ਜਿਹੜੀ ਲਾਈਨ ਆ ਮੁੱਢ ਤੋਂ ਲੈ ਕੇ ਮੈਂ ਬਿਜ਼ਨਸ ਬਣਾਉਣਾ ਜਾਣਦਾ।
ਹੂੰ
ਮੇਰੀ ਜਿਹੜਾ ਟੈਲੈਂਟ ਆ, ਮੇਰੇ 'ਚ ਟੈਲੈਂਟ ਬੋਲਣ ਦਾ ਨਹੀਂ, ਮੇਰਾ ਸਪੀਕਰ ਸਿੰਘ ਸ਼ਬਦ ਨਾਂ ਜਿਹੜਾ ਪੈ ਗਿਆ ਇਹਨਾਂ ਸ਼ਬਦਾਂ ਨਾਲ, ਉਹ ਤਾਂ ਪਿਆ ਸੀ ਕਿਉਂਕਿ ਮੈਂ ਮੋਟੀਵੇਸ਼ਨਲ ਸਪੀਚਿਸ ਕਰਦਾ ਸੀ, ਵੱਡੀਆਂ ਵੱਡੀਆਂ ਕੰਪਨੀਆਂ ਦੀਆਂ ਟ੍ਰੇਨਿੰਗਸ ਕਰਦਾ ਸੀਗਾ, ਜਿੱਦਾਂ ਰਿਲਾਇੰਸ ਹੋ ਗਈ, ਮਾਈਕਰੋਸਾਫਟ ਹੋ ਗਈ, ਹੈ ਨਾ, ਤਾਂ ਮੇਰਾ ਨਾਂ ਉੱਥੋਂ ਪਿਆ ਇਹ। ਤਾਂ ਮੇਰਾ ਜਿਹੜਾ ਅਸਲੀ ਟੈਲੈਂਟ ਆ ਉਹ ਮਿੱਟੀ ਨੂੰ ਵੀ ਸੋਨਾ ਬਣਾਉਣ ਦਾ। ਮਤਲਬ ਕੀ ਆ ਕਿ ਜਿਹੜੇ ਬੰਦਾ ਕੁਝ ਵੀ ਨਹੀਂ ਕਰਦਾ, ਜਿਹੜਾ ਬੰਦਾ ਰਿਸਕ ਨਹੀਂ ਲੈ ਸਕਦਾ, ਜਿਹਨੂੰ ਗਾਈਡੈਂਸ ਨਹੀਂ ਹੈਗੀ, ਮੇਰਾ ਅਸਲੀ ਟੈਲੈਂਟ ਹੀ ਬਿਜ਼ਨਸ ਨੂੰ ਕ੍ਰੀਏਟ ਕਰਨਾ, ਚਾਹੇ ਉਹ ਬਿਜ਼ਨਸ IMMIGRATION ਦਾ ਹੋਵੇ, ਟੀਵੀ ਦਾ ਹੋਵੇ, ਪਾਣੀ ਦਾ ਹੋਵੇ, ਚਾਹੇ ਉਹ ਕੋਈ ਵੀ ਬਿਜ਼ਨਸ ਹੋਵੇ, ਉਹ ਮੇਰੇ ਤੋਂ ਕੰਸਲਟੇਸ਼ਨ ਲੈ ਕੇ ਉਹਨੂੰ ਆਪਦਾ ਸੋਨਾ ਬਣਾ ਸਕਦਾ, ਜੇ ਉਹ ਬਣਾਉਣਾ ਚਾਹਵੇ, ਜੇ ਉਹ ਸਹੀ ਤਰੀਕੇ ਨਾਲ ਚੱਲਣਾ ਚਾਹਵੇ, ਬਿਜ਼ਨਸ ਦੇ ਰੂਲਸ ਦੇ ਹਿਸਾਬ ਨਾਲ ਚੱਲਣਾ ਚਾਹਵੇ।
ਹੂੰ
ਐਂਡ ਜਿਹੜਾ ਬੱਚਾ ਬਾਹਰਲੇ ਮੁਲਕਾਂ ਤੋਂ PUNJAB ਆ ਰਿਹਾ, ਉਹ ਇੱਥੇ ਆ ਕੇ ਸਾਡੀ ਟੀਮ ਨਾਲ ਸੰਪਰਕ ਕਰਕੇ ਫ੍ਰੀ ਆਫ ਕਾਸਟ ਕੰਸਲਟੇਸ਼ਨ ਲੈ ਕੇ, ਅਸੀਂ ਕੋਈ ਹਿੱਸਾ ਨਹੀਂ ਲੈਣਾ ਉਹਦੀ ਕੰਪਨੀ ਦੇ ਵਿੱਚ, ਅਸੀਂ ਉਹ ਤੋਂ ਕੋਈ ਫੀਸ ਨਹੀਂ ਲੈਣੀ, ਸਲਾਹ ਲੈਣ ਦੀ ਕੁਛ ਨਹੀਂ ਕਰਨਾ ਅਸੀਂ। ਪ੍ਰਮੋਸ਼ਨ ਤਾਂ ਤੁਹਾਨੂੰ ਤਾਂ ਕਹਿਣਗੇ ਨਾ ਜੇ ਤੁਸੀਂ ਮੇਰੀ ਪ੍ਰਮੋਸ਼ਨ ਕੀਤੀ ਹੋਵੇ ਤੇ ਬਾਅਦ ਚ ਲੋਕ ਉਸ ਵੀਡੀਓ ਨੂੰ ਦੇਖ ਕੇ ਮੇਰੇ ਕੋਲੇ ਆਉਣ ਤੇ ਮੈਂ ਉਹਦੇ ਚਾਰ ਪੈਸੇ ਲਵਾਂ।
ਹੂੰ
ਅਸੀਂ ਕੋਈ ਪੈਸਾ ਨਹੀਂ ਲੈਣਾ। ਜਸਟ ਇੱਕ ਸਾਡਾ ਮਿਸ਼ਨ ਆ ਕਿ Punjab employment programme, ULO Punjab employment, ਜਿਹੜੇ ਲੋਕ ਆਉਣਾ ਚਾਹੁੰਦੇ ਆ ਉਹਨਾਂ ਨੂੰ ਇੱਕ ਰਾਹ ਨਹੀਂ। ਗਏ ਵੀ ਤਾਂ ਹੀ ਸੀ, ਗਏ ਵੀ ਤਾਂ ਸੀ ਕਿਉਂਕਿ ਰਾਹ ਨਹੀਂ ਹੈਗਾ ਸੀ।
ਹਾਂ ਹੂੰ
PUNJAB ਦੇ ਵਿੱਚ ਸਰਕਾਰੀ ਨੌਕਰੀ ਇੱਕ ਆਪਸ਼ਨ ਬਣਾ ਲਿਆ ਕਿਉਂਕਿ ਰਿਸਕ ਨਹੀਂ ਲੈਣਾ ਜੀ, ਆਪਦਾ ਬਿਜ਼ਨਸ ਕਰਨਾ ਨਹੀਂ, ਕਿਉਂਕਿ ਜੇ ਡੁੱਬ ਗਿਆ ਕਰਾਂਗੇ ਕੀ। ਆਹੀ ਕਿਸੇ ਕੋਲੇ 1 ਕਿੱਲਾ 2 ਕਿੱਲੇ ਆਉਣੇ, ਉਹ ਵੇਚ ਕੇ ਬੱਚੇ ਨੂੰ ਬਾਹਰ ਭੇਜਣਾ, ਉਹ ਵੇਚ ਕੇ ਉਹ ਬਿਜ਼ਨਸ ਨਹੀਂ ਕਰੂਗਾ ਕਦੇ ਵੀ, ਉਹ ਕਹੂਗਾ ਬਾਹਰ ਭੇਜ ਦੂੰਗਾ, ਬਾਹਰ ਵਾਸਤੇ ਵੇਚ ਦੂੰਗਾ, ਪਰ ਇੱਥੇ ਕਰਨ ਵਾਸਤੇ ਮੈਂ ਕੁਛ ਨਹੀਂ ਕਰ ਸਕਦਾ, ਨਾ ਮੈਂ ਲੋਨ ਚੱਕ ਸਕਦਾ, ਨਾ ਮੈਂ ਲਿਮਟ ਚੱਕ ਸਕਦਾ, ਬਹੁਤ ਕੁਛ ਕਰਦੇ ਆ, ਠੀਕ ਹੈ।
ਹੂੰ ਹੂੰ
ਉਹ ਹੁੰਦਾ ਕਿਉਂ ਸੀ? ਕਿਉਂਕਿ ਸਹੀ ਗਾਈਡੈਂਸ। ਜਿਹੜਾ ਮਾਂ-ਬਾਪ ਆ, ਆਉਣ ਵਾਲਾ ਟਾਈਮ PUNJAB ਦਾ ਬਹੁਤ ਵਧੀਆ, ਕਿਉਂਕਿ ਹੁਣ
ਬਹੁਤ ਵਧੀਆ ਬਾਈ, ਮੈਂ ਮਾਫ ਕਰਿਓ ਮੈਂ ਰੋਕਣਾ ਚਾਹੂੰਗਾ, ਤੁਸੀਂ ਬਹੁਤ ਲੰਮੇ ਸਮੇਂ ਬਾਅਦ ਮੈਨੂੰ ਇੱਕ ਐਸਾ ਸ਼ਖਸ ਮਿਲਿਆ ਜਿਹੜਾ ਕਹਿ ਰਿਹਾ ਕਿ PUNJAB ਦਾ ਟਾਈਮ ਬਹੁਤ ਵਧੀਆ। ਮੈਂ ਹਲੇ ਤੱਕ ਇਸ ਮੁੱਦੇ ਤੇ ਜਿੰਨੀਆਂ ਵੀ ਗੱਲਾਂ ਬਾਤਾਂ ਕੀਤੀਆਂ ਨੇ ਵਿਦੇਸ਼ ਜਾਣ ਦੇ ਬਾਰੇ ਜਾਂ ਵਾਪਸ ਮੁੜਨ ਦੇ ਬਾਰੇ, ਉਹ ਸਾਰੇ ਹੀ ਕਹਿੰਦੇ ਨੇ ਕਿ ਨਹੀਂ, PUNJAB ਦਾ ਟਾਈਮ ਬੜਾ ਖਤਰਨਾਕ ਆਉਣ ਵਾਲਾ।
ਨਹੀਂ, PUNJAB ਦਾ ਸਮਾਂ, ਜੋ PUNJAB ਦਾ ਸਮਾਂ ਆਉਣ ਵਾਲਾ, ਉਸ ਤੋਂ ਵਧੀਆ ਕੋਈ ਸਮਾਂ ਨਹੀਂ। ਬਸ ਆਪਾਂ ਸੋਚਣਾ ਕਿ ਜਦੋਂ ਵਧੀਆ ਸਮਾਂ PUNJAB ਤੇ ਆਊਗਾ, ਉਦੋਂ ਇੱਥੇ ਵਸਣਾ ਕਿਹਨੇ ਆ? ਆਪਾਂ ਪੰਜਾਬੀਆਂ ਨੇ ਵਸਣਾ ਕਿ ਬਾਹਰਲੇ ਗੁਜਰਾਤੀਆਂ ਨੇ ਆ ਕੇ ਵਸਣਾ? ਅੱਜ ਵਧੀਆ ਵੀਰੇ ਇਹ ਆ ਕਿ ਅੱਜ PUNJAB ਦੇ ਵਿੱਚ ਬਹੁਤ ਸਾਰੀਆਂ ਓਪਰਚੁਨਿਟੀਜ਼ ਆ, ਟ੍ਰੇਡ ਰੂਟਸ PUNJAB ਦੇ ਵਿੱਚ ਦੀ ਬਣ ਰਹੇ ਆ।
ਕਿਸ ਤਰੀਕੇ ਦੇ ਨਾਲ ਵਧੀਆ ਆਉਣ ਵਾਲਾ?
ਤੁਸੀਂ ਦੇਖੋਗੇ ਸੜਕਾਂ ਤੇ ਮੈਕਡੀ ਕਿੰਨੇ ਆਊਟਲੈਟਸ ਬਣ ਰਹੇ। ਉਹਦਾ ਕਾਰਨ ਕੀ ਆ ਕਿ ਸਰਕਾਰਾਂ ਨੂੰ, ਇਨਵੈਸਟਰਸ ਨੂੰ ਕੁਛ ਦੀਂਦਾ। ਅੱਜ ਆਪਾਂ, ਤੁਸੀਂ ਇਹ ਗੱਲ ਸੋਚ ਕੇ ਦੇਖੋ, ਵਧੀਆ ਕਿੱਥੋਂ ਪਤਾ ਲੱਗਦਾ? ਅੱਜ ਇੱਕ ਬੰਦਾ ਕਿਸਾਨ ਆ, ਉਹਦੀ ਇੱਕ ਕਿੱਲਾ ਜ਼ਮੀਨ ਆ, ਉਹ ਇੱਕ ਕਿੱਲਾ ਜ਼ਮੀਨ ਵੇਚ ਕੇ ਆਪਦੇ ਬੱਚੇ ਨੂੰ ਬਾਹਰ ਤਾਂ ਭੇਜ ਦੂਗਾ, ਪਰ ਇੱਕ ਕਿੱਲਾ ਜ਼ਮੀਨ ਵੇਚ ਕੇ ਇੱਧਰ ਉਹ ਨਹੀਂ ਬਿਜ਼ਨਸ ਕਰਕੇ ਬੰਦਾ ਕਹਿੰਦਾ ਯਾਰ ਇੱਥੇ ਨਹੀਂ ਮੈਂ ਪੈਸਾ ਲਾਉਣਾ PUNJAB 'ਚ, ਤੂੰ 20 ਲੱਖ ਰੁਪਇਆ ਕਿੱਲਾ ਵੇਚ ਕੇ ਲਾਉਣਾ ਤਾਂ ਬਾਹਰ ਜਾ ਵੜਾ। ਆਪਾਂ 20 ਲੱਖ ਰੁਪਈਆ PUNJAB 'ਚ ਲਾ ਕੇ ਰਾਜੀ ਨਹੀਂ, ਲੋਕ 2-200 ਕਰੋੜ ਲਾਈ ਜਾਂਦੇ ਬਾਹਰ ਲਿਆ ਕੇ। ਜਿਹੜੇ ਗੁਜਰਾਤੀ ਆ, ਜਿਹੜੇ ਬਿਜ਼ਨਸਮੈਨ ਆ, PUNJAB ਦੀ ਜ਼ਮੀਨਾਂ ਖਰੀਦ ਕੇ 2-2 ਤੋਂ 3-300 ਕਰੋੜ ਦੇ ਪ੍ਰੋਜੈਕਟ ਖੜੇ ਕਰ ਰਹੇ ਆ, ਉਹ PUNJAB 'ਚ ਬਲੀਵ ਕਰ ਰਹੇ ਆ। ਪਰ ਆਪਾਂ PUNJAB 'ਚ ਹੋ ਕੇ, ਪੰਜਾਬੀ ਹੋ ਕੇ, ਆਪਣਾ ਘਰ ਆ, ਆਪਣੀ ਰੋਟੀ ਆ, ਕਿੱਲਾ ਵੀ ਜ਼ਮੀਨ ਹੋਊਗੀ, ਆਪਾਂ ਨੂੰ ਪਤਾ ਆਪਾਂ ਰੋਟੀ ਖਾ ਲਾਂਗੇ। ਆਪਾਂ ਆਪਦੀ ਸਰਜ਼ਮੀਨ ਦੇ ਉੱਤੇ ਵਿਸ਼ਵਾਸ ਹੀ ਨਹੀਂ ਕਰਦੇ।
ਜਾਣੀ ਕਿ ਪੰਜਾਬੀਆਂ ਨੂੰ ਹੁਣ ਬਿਜ਼ਨਸਮੈਨ ਬਣਨਾ ਪਏਗਾ, ਜਿਸ ਤਰ੍ਹਾਂ ਦੇ ਨਾਲ ਬਿਜ਼ਨਸ ਦੇ ਵਿੱਚ ਗੁਜਰਾਤੀਆਂ ਨੇ ਵੱਡੇ ਵੱਡੇ ਨਾਮ ਕੱਢੇ ਨੇ।
ਬਾਈ ਜੀ, ਉਹਦੇ ਵਿੱਚ ਬਣਨਾ ਹੀ ਪੈਣਾ। ਦੇਖੋ, ਜਿੰਨਾ ਟਾਈਮ ਪ੍ਰੋਗਰੈਸ ਨਹੀਂ ਨਾ ਕਰਦੇ, ਜਿੰਨਾ ਟਾਈਮ ਆਪਾਂ ਅਪਡੇਟ ਨਹੀਂ ਹੁੰਦੇ। ਉੱਥੇ ਜਾ ਕੇ ਕੀਤਾ, CANADA ਜਾ ਕੇ ਦਿਹਾੜੀਆਂ ਵੀ ਕੀਤੀਆਂ, ਟਾਇਲਟਾਂ ਵੀ ਸਾਫ਼ ਕੀਤੀਆਂ, ਫਿਰ ਟਰੱਕ ਵੀ ਪਾਏ, ਬਿਜ਼ਨਸ ਹੀ ਕੀਤੇ ਉੱਥੇ ਜਾ ਕੇ।
ਪਰ ਬਾਈ CANADA ਨੇ ਉਹਨਾਂ ਟਾਇਲਟਾਂ ਸਾਫ਼ ਕੀਤੀਆਂ ਦਾ ਜਾਂ ਦਿਹਾੜੀਆਂ ਕੀਤੀਆਂ ਦਾ ਸਾਡੇ ਬੱਚਿਆਂ ਦਾ ਮੁੱਲ ਵੀ ਪਾਇਆ ਨਾ।
ਤੇ ਮੇਰਾ ਕਿਹੜਾ
ਕਿੱਡੇ ਕਿੱਡੇ ਮਲਟੀ ਮਿਲੀਅਨਰ ਕੰਪਨੀਆਂ ਜਿਹੜੀਆਂ ਨੇ ਉਹਨਾਂ ਨੇ ਉੱਥੇ ਖੜੀਆਂ ਕੀਤੀਆਂ।
PUNJAB ਨੇ ਮੇਰਾ ਕਿਹੜਾ ਨਹੀਂ ਪਾਇਆ? ਮੇਰਾ ਵੀ ਤਾਂ ਮੁੱਲ ਪਾਇਆ, ਤੁਹਾਡਾ ਕਿਹੜਾ ਨਹੀਂ ਪਾਇਆ PUNJAB ਨੇ ਮੁੱਲ? ਕਿਹੜਾ ਬੰਦਾ ਜਿਹੜਾ PUNJAB 'ਚ ਮਿਹਨਤ ਕਰਦਾ ਜਿਹੜਾ ਮੁੱਲ ਨਹੀਂ ਪਾਇਆ, ਮੈਨੂੰ ਦਿਖਾਓ ਆ ਕੇ। ਉਹਨੇ ਕੋਈ ਨਾ ਕੋਈ ਜਾਂ ਤਾਂ ਗਲਤੀ ਕੀਤੀ ਹੋਊ, ਜਾਂ ਰਿਸਕ ਨਹੀਂ ਲਿਆ ਹੋਊ, ਜਾਂ ਉਹਨੇ ਸਹੀ ਤਰੀਕੇ ਨਾਲ ਕੰਮ ਕੀਤਾ ਨਹੀਂ ਹੋਊਗਾ। PUNJAB ਦੇ ਵਿੱਚ ਮੁੱਲ, ਯਾਰ ਜਿਹੜੇ ਬੰਦੇ ਬਿਹਾਰ ਤੋਂ ਆ ਕੇ ਜਿਹੜੀਆਂ ਕੰਸਟਰਕਸ਼ਨ ਕੰਪਨੀਆਂ ਖੜੀਆਂ ਕਰਕੇ ਉਹਨਾਂ ਨੇ PUNJAB ਦਾ, ਉਹਨਾਂ ਦਾ ਕਿਹੜਾ ਮੁੱਲ ਨਹੀਂ ਪਾਇਆ? PUNJAB ਤਾਂ ਮੁੱਲ ਪਾਉਂਦਾ। ਮੁੱਲ ਪਾਉਣਾ ਕਿਸੇ ਜਗ੍ਹਾ ਦਾ ਮੁਹਤਾਜ ਨਹੀਂ ਹੁੰਦਾ। ਮੇਰੀ ਗੱਲ, ਇਹ ਗੱਲ ਦਾ ਧਿਆਨ ਨਾਲ ਸੋਚ ਲਿਓ। ਮੁੱਲ ਬੰਦੇ ਨੇ ਆਪਦਾ ਆਪ ਪਵਾਉਣਾ, ਆਪਦੀ ਮਿਹਨਤ ਦੇ ਸਿਰ ਤੇ ਪਵਾਉਣਾ। ਜਿਹੜਾ ਬੰਦਾ ਆਪਦੇ ਕੰਮ ਨੂੰ ਲਗਾ ਰੱਖਦਾ। ਅਸੀਂ ਹੁਣ ਇੱਥੇ ਕੰਮ ਕਰਦੇ ਹਾਂ, ਅਸੀਂ ਕੋਈ 10,000, 15,000, 20,000 ਤੇ ਬੰਦਾ ਰੱਖ ਲਈਏ, ਹਨਾ, ਉਹ ਸਾਨੂੰ ਟਾਈਮ ਗਿਣਾਉਣ ਲੱਗ ਜਾਂਦਾ ਕਿ ਬਾਈ ਜੀ 9 ਵਜੇ ਆਇਆ ਸੀ, ਮੈਂ 4 ਵਜੇ ਚਲਾ ਜਾਣਾ, ਠੀਕ ਹੈ। ਉਹ ਇੱਥੇ ਤਾਂ ਕੁਛ ਨਹੀਂ ਕਰਦਾ, ਉੱਥੇ ਗੋਰੇ ਉਹਦਾ ਨਾਲੇ ਤਾਂ ਓਵਰ ਟਾਈਮ ਲਾਉਂਦੇ ਆ, ਨਾਲੇ ਕੈਸ਼ ਪੇਮੈਂਟ ਵੀ ਨਹੀਂ ਦਿੰਦੇ, ਫਿਰ ਵੀ ਕਹਿੰਦਾ ਸੀ ਸਤਿ ਸ਼੍ਰੀ ਅਕਾਲ, ਮੈਂ ਆ ਜਾਊਂਗਾ ਜੀ ਸਵੇਰੇ, ਕੋਈ ਨਹੀਂ। ਕੀ ਆ? ਮਾਈਂਡ ਸੈਟ ਦੀ ਪ੍ਰੋਬਲਮ ਆ। ਆਪਾਂ ਅਧੀਨ ਰਹਿਣਾ ਸਿੱਖ ਗਏ, ਰਿਸਕ ਨਹੀਂ ਲਿਆ। ਜਦੋਂ ਆਪਾਂ ਰਿਸਕ ਨਹੀਂ ਲਿਆ, ਆਪਾਂ ਖੁੱਲ੍ਹ ਕੇ ਖੇਡੇ ਹੀ ਨਹੀਂ ਆਪਦੇ ਲਈ, ਆਪਦੇ ਟੈਲੈਂਟ ਨੂੰ ਆਪਾਂ ਯੂਜ਼ ਹੀ ਨਹੀਂ ਕੀਤਾ, ਤੇ ਫਿਰ ਆਪਾਂ ਬਾਹਰ ਜਾ ਕੇ ਉਹਨਾਂ ਦੀ ਗੁਲਾਮੀ ਪੂਰੀ ਠੋਕ ਕੇ ਕਰਦੇ ਹਾਂ।
ਅੱਛਾ ਸਪੀਕਰ ਬਾਈ, ਤੁਸੀਂ ਹਨਾ ਇੱਕ ਗੱਲ ਕਹੀ ਸੀ ਕਿ ਸਾਡੀ ਟੀਮ ਦੇ ਨਾਲ ਸੰਪਰਕ ਤੁਸੀਂ ਕਰ ਲਿਓ, ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਇੱਥੇ ਕਾਮਯਾਬ ਹੋਣਾ, ਕਿਸ ਤਰੀਕੇ ਦੇ ਨਾਲ ਤੁਸੀਂ ਇੱਥੇ ਆਪਣਾ ਵਧੀਆ ਇੱਕ ਰੁਜ਼ਗਾਰ ਤੋਰ ਸਕਦੇ ਹੋ, ਮੈਂ ਕੋਈ ਪਾਰਟਨਰਸ਼ਿਪ ਨਹੀਂ ਕਰਨੀ।
ਜੀ ਜੀ
ਸਪੀਕਰ ਸਿੰਘ ਦੇ ਕੋਲ ਕਿਹੜੀ ਐਸੀ ਗਿੱਦੜ ਸਿੰਗੀ ਹੈ ਜਿਹੜੀ ਸਾਡੀਆਂ ਸਰਕਾਰਾਂ ਦੇ ਕੋਲ ਨਹੀਂ? ਜੇ ਪ੍ਰੋਗਰਾਮ ਇੱਕ ਆਮ PUNJAB ਦਾ ਜੰਮੇ ਇੱਕ ਸਪੀਕਰ ਸਿੰਘ ਚਲਾ ਸਕਦਾ, ਤਾਂ ਮੁੱਖ ਮੰਤਰੀ PUNJAB ਨੇ PM Modi ਸਾਹਿਬ ਨੇ, ਹੋਰ ਸਰਕਾਰਾਂ ਆ ਕੇ ਚਲੇ ਗਈਆਂ ਬਾਈ, ਉਹਨਾਂ ਨੂੰ ਇਹ ਚੀਜ਼ ਨਹੀਂ ਸਮਝ ਆਈ, ਉਹ ਵੱਡੇ ਲੈਵਲ ਤੇ ਨਹੀਂ ਇਸ ਤਰ੍ਹਾਂ ਦੇ ਪ੍ਰੋਗਰਾਮ ਚਲਾ ਸਕਦੀਆਂ।
ਦੇਖੋ, ਉਹ ਤਾਂ ਜੀ ਹੁਣ ਹਰ ਬੰਦੇ ਦਾ ਆਪਦਾ ਮਾਈਂਡਸੈਟ ਆ। ਮੇਰੇ ਪੱਲੇ ਮੇਰੇ ਕੋਲ ਇੱਕ ਟੈਲੈਂਟ ਆ ਕਿ ਬਈ ਮੇਰੇ ਕੋਲ ਕੋਈ ਬੱਚਾ ਆ ਗਿਆ, ਉਹ ਕਹਿੰਦਾ ਮੇਰੇ ਕੋਲ ਬਾਈ ਲੱਖ ਰੁਪਈਆ, ਮੈਂ ਲੱਖ ਰੁਪਏ 'ਚ ਕਿਹੜਾ ਬਿਜ਼ਨਸ ਕਰ ਸਕਦਾ ਜਿਹੜਾ ਕਾਮਯਾਬ ਹੋ ਜੇ? ਰਿਸਕ ਮੈਂ ਲੈ ਲੂੰਗਾ, ਰਿਸਕ ਲੈਣਾ ਪੈਣਾ। ਜੇ ਕੋਈ ਸੋਚੇ ਕਿ ਵੀ ਸਪੀਕਰ ਸਿੰਘ ਕੋਲ ਜਾ ਵੜੀਏ, ਰੁਪਈਆ ਲੈ ਜਾਈਏ 20 ਲੱਖ ਤੇ ਰਿਸਕ ਲੈਣਾ ਨਹੀਂ ਪਊਗਾ, ਦਾਅ 'ਤੇ ਕੁਛ ਲਾਉਣਾ ਨਹੀਂ ਪਊਗਾ, ਤਾਂ ਮੇਰੇ ਕੋਲ ਨਾ ਆਏ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਰਿਸਕ ਤਾਂ ਲੈਣਾ ਹੀ ਪੈਣਾ, ਰਿਸਕ ਬਿਨਾਂ ਕਾਮਯਾਬੀ ਨਹੀਂ ਮਿਲਣੀ। ਜਿਹੜਾ ਕੰਮ ਸਰਕਾਰਾਂ ਨਹੀਂ ਕਰ ਸਕਦੀਆਂ ਜਾਂ ਸਰਕਾਰਾਂ ਕਰ ਨਹੀਂ ਰਹੀਆਂ, ਮੈਂ ਉਹ ਹੁਣ ਪਤਾ ਨਹੀਂ ਉਹਨਾਂ ਦਾ ਕੀ ਕਾਰਨ ਆ, ਕਿਉਂ ਨਹੀਂ ਕਰ ਰਹੀਆਂ। ਕਿਉਂਕਿ ਜਾਂ ਤਾਂ ਕੰਸਲਟ, ਕਿਉਂਕਿ ਮਾਈਂਡਸੈਟ ਬਣਿਆ ਨਾ ਸਰਕਾਰ ਦੇ ਵਿੱਚ ਕੀ ਹੈ, ਸਰਕਾਰ ਦੀ ਇੱਕ ਚੇਨ ਚੱਲਦੀ ਹੈ। ਪਹਿਲਾਂ ਸ਼ੁਰੂ ਮੁੱਢ ਕਿੱਥੋਂ ਦਾ ਟੀਚਰ, ਸਰਕਾਰੀ ਟੀਚਰ ਆ, ਸਰਕਾਰੀ ਟੀਚਰ ਖੁਦ ਜੌਬ ਕਰ ਰਿਹਾ, ਉਹ ਖੁਦ ਜੌਬ ਕਰ ਰਿਹਾ। ਹੁਣ ਸਰਕਾਰੀ ਟੀਚਰ ਖੁਦ ਬਿਜ਼ਨਸ ਨਹੀਂ ਕਰ ਰਿਹਾ, ਬੱਚਿਆਂ ਨੂੰ ਬਿਜ਼ਨਸ ਕਿਉਂ ਪੜ੍ਹਾਊਗਾ? ਪੰਜਾਬ ਇਸੇ ਕਰਕੇ ਡਿਵੈਲਪ ਨਹੀਂ ਹੋਇਆ ਕਿਉਂਕਿ ਕਿਸੇ ਨੇ ਇਹ ਕਿਹਾ ਹੀ ਨਹੀਂ ਕਿ ਬਾਈ ਰਿਸਕ ਲਓ। ਟੀਚਰ ਕਹਿੰਦੇ, ਜਦੋਂ ਮੈਂ ਸਕੂਲ 'ਚ ਪੜ੍ਹਦਾ ਸੀ, ਮੈਨੂੰ ਕਹਿੰਦੇ ਕਾਕਾ ਪੜ੍ਹ ਲਾ, ਪੜ੍ਹ, ਜੇ ਨਾ ਪੜ੍ਹਿਆ ਨਾ ਚੰਗੀ ਨੌਕਰੀ ਨਹੀਂ ਮਿਲਣੀ, ਜੇ ਨਾ ਪੜ੍ਹਿਆ ਨਾ, ਅੱਜ ਦੇਖੋ ਅਸੀਂ ਸਰ ਇੱਥੇ ਨੌਕਰੀ ਕਰਦੇ ਹਾਂ, ਅਸੀਂ 50,000 ਰੁਪਏ ਲੈਂਦੇ ਹਾਂ, ਅੱਜ ਦੇਖੋ ਉਹ ਬੰਦਾ ਸਰਕਾਰੀ ਨੌਕਰੀ ਤੇ ਲੱਗਾ, ਕੋਈ DSP ਲੱਗਿਆ, ਕੋਈ ਉਹ ਲੱਗਿਆ। ਕਿਹੜੇ ਟੀਚਰ ਨੇ ਕਿਹਾ ਕਿ ਕਾਕਾ ਪੜ੍ਹਾਈ ਛੱਡ ਦੇ, ਤੂੰ ਆਹ ਚੀਜ਼ ਸਿੱਖ ਲੈ, ਜੇ ਪੜ੍ਹਨਾ ਤਾਂ ਐਂ ਪੜ੍ਹ ਲਾ, ਤੂੰ ਬਿਜ਼ਨਸ ਕਰ ਲੇਗਾ? ਕਿਵੇਂ ਕਹੂਗਾ ਕੋਈ ਟੀਚਰ ਕਿ ਤੂੰ ਬਿਜ਼ਨਸ ਕਰ ਲੇਗਾ? ਕੋਈ ਖੁਦ ਨਹੀਂ ਬਿਜ਼ਨਸ ਕਰ ਰਿਹਾ, ਖੁਦ ਜੌਬ ਕਰ ਰਿਹਾ ਉਹ। ਤਾਂ ਬਿਜ਼ਨਸ ਕਰਨ ਵਾਸਤੇ ਤੁਹਾਨੂੰ ਉਸਤਾਦ ਵੀ ਤਾਂ ਬਿਜ਼ਨਸ ਕਰਨ ਵਾਲਾ ਚਾਹੀਦਾ, ਤੁਹਾਨੂੰ ਸਿਖਾਉਣ ਵਾਲਾ ਵੀ ਤਾਂ ਬਿਜ਼ਨਸਮੈਨ ਚਾਹੀਦਾ, ਤੁਹਾਨੂੰ ਮੈਂਟਰ ਵੀ ਤਾਂ ਬਿਜ਼ਨਸਮੈਨ ਚਾਹੀਦਾ। ਬਿਜ਼ਨਸਮੈਨ ਮੈਂਟਰਸ਼ਿਪ ਹੈ ਹੀ ਨਹੀਂ ਪੰਜਾਬ ਦੇ ਵਿੱਚ। ਪੰਜਾਬ ਵਿੱਚ ਸਿਖਾਉਣ ਵਾਲਾ ਵੀ ਜੌਬ ਤੇ ਆ, ਖੁਦ ਕਿਸੇ ਦਾ ਨੌਕਰ ਆ। ਜਿਹੜਾ ਸਿੱਖ ਰਿਹਾ ਉਹਦੀ ਮਾਈਂਡਸੈਟ ਨੌਕਰ ਵਾਲੀ ਬਣਦੀ ਜਾ ਰਹੀ ਹੈ। ਉਹ ਫ੍ਰੀ ਹੈਂਡ ਖੇਡਣ ਜਾਂਦਾ, ਉਹਨੂੰ ਐਂ ਹੁੰਦਾ ਕਿ ਜੇ ਮੇਰੀ ਨੌਕਰੀ ਲੱਗ ਵੀ ਗਈ, ਮੈਨੂੰ ਪਹਿਲਾਂ ਟਾਈਮ ਦੱਸੋ ਜੀ ਕਿੰਨੇ ਤੋਂ ਕਿੰਨੇ ਡਿਊਟੀ ਹੋਊ। ਮੈਂ ਜਦੋਂ ਵੀ ਹਾਇਰਿੰਗ
ਪਹਿਲਾ ਸਵਾਲ ਇਹੀ ਪੁੱਛਿਆ ਜਾਂਦਾ ਅਕਸਰ। ਹਾਂ,
ਕਰਦਾ ਪੰਜਾਬ ਦੇ ਵਿੱਚ, ਮੈਂ ਬੜੀ ਹਾਇਰਿੰਗ ਕਰਦਾ, ਅੱਜ ਵੀ ਸਾਨੂੰ 300-400 ਬੰਦੇ ਦੀ ਲੋੜ ਆ। ਜੇ ਕੋਈ ਤੁਹਾਡਾ ਮਾਧਿਅਮ ਰਾਹੀਂ ਸਾਨੂੰ ਸੁਣ ਰਿਹਾ ਤੇ ਕੋਈ ਬੰਦੇ ਨੂੰ ਨੌਕਰੀ ਦੀ ਲੋੜ ਆ, 300-400 EMPLOYEES ਦੀ ਸਾਨੂੰ ਲੋੜ ਅੱਜ, ਅਸੀਂ ਹਾਇਰ ਕਰ ਸਕਦੇ ਹਾਂ, ਅਸੀਂ ਕੈਪੇਬਲ ਆ। ਦੋ ਚੀਜ਼ਾਂ ਕਰਨਗੇ, ਜਦੋਂ ਮੈਂ ਪਹਿਲਾਂ ਬੰਦੇ ਨੂੰ ਹਾਇਰ ਕਰਦਾ, ਮੈਂ ਉਹਨੂੰ ਸਵਾਲ ਪੁੱਛਦਾ ਕਿ ਬਈ ਤੇਰੀ ਆਹ ਜੌਬ ਆ, ਤੂੰ ਕਰ ਲੇਗਾ ਕੰਮ? ਉਹ ਮੈਨੂੰ ਅੱਗੇ ਪਤਾ ਇਹ ਨਹੀਂ ਪੁੱਛਦਾ ਕਿ ਮੈਂ ਕਿੰਨਾ ਟਾਈਮ ਕੰਮ ਕਰਾਂ ਯਾਰ, ਮੈਨੂੰ ਇਹ ਨਹੀਂ ਪੁੱਛਦਾ ਕਿ ਬਾਈ ਮੈਂ ਤੇਰੇ ਕੋਲ ਕੰਮ ਲੱਗਣ ਲੱਗਾ, ਮੈਂ ਕਾਮਯਾਬ ਹੋ ਜਾਊਂਗਾ, ਮੇਰਾ ਘਰ ਬਣ ਜਾਊਗਾ, ਮੈਂ ਜ਼ਿੰਦਗੀ 'ਚ ਸਕਸੈਸਫੁਲ ਹੋ ਜਾਊਂਗਾ, ਮੈਂ ਆਪਦਾ ਪਰਿਵਾਰ ਪਾਲ ਲੂੰਗਾ ਇੱਥੇ ਕੰਮ ਕਰਕੇ। ਉਹ ਮੈਨੂੰ ਪਤਾ ਕੀ ਪੁੱਛਦਾ, ਬਾਈ ਟਾਈਮ ਕਿੰਨੇ ਤੋਂ ਕਿੰਨੇ ਹੋਊਗਾ ਕੰਮ ਤੇ ਤਨਖਾਹ ਕਿੰਨੀ ਦਿਓਗੇ? ਦੋ ਚੀਜ਼ਾਂ, ਸਿਰਫ ਦੋ ਚੀਜ਼ਾਂ ਪੁੱਛਦਾ। ਸਿਰਫ ਇਹਨਾਂ ਦੋਵਾਂ ਚੀਜ਼ਾਂ ਕਰਕੇ ਤਾਂ ਲੋਕ ਕੈਨੇਡਾ ਅਮਰੀਕਾ ਜਾਂਦੇ ਨਹੀਂ। ਲੋਕ ਅਗਰ ਕੈਨੇਡਾ ਅਮਰੀਕਾ ਜਾਂਦੇ ਆ ਤਾਂ ਸੈਟਲਮੈਂਟ ਵਾਸਤੇ ਜਾਂਦੇ ਆ। ਆਪਾਂ ਜਦੋਂ ਇੰਡੀਆ 'ਚ ਕੋਈ ਵੀ ਬੱਚਾ ਜੌਬ ਕਰਦਾ, ਉਹ ਸੈਟਲਮੈਂਟ ਵਾਸਤੇ ਕਰਦਾ ਹੀ ਨਹੀਂ, ਉਹ ਟਾਈਮ ਪਾਸ ਵਾਸਤੇ ਕਰਦਾ ਕਿ ਬਈ ਮੇਰਾ ਅੱਜ ਆਹ ਮਹੀਨਾ ਲੰਘ ਜੇ, ਮੇਰੀ 15,000 ਤਨਖਾਹ ਮਿਲ ਜੇ ਮੈਨੂੰ, ਬਸ 20,000 ਮਿਲ ਜੇ, ਮੇਰਾ ਆਹ ਮਹੀਨਾ ਲੰਘ ਜੇ, ਮੇਰੀ ਆਹ ਕਿਸ਼ਤ ਲੰਘ ਜੇ, ਮੇਰਾ ਇੰਨਾ ਕੁ ਸਰਕਲ ਚੱਲ ਜੇ, ਗਾਂਹ ਦਾ ਮੈਨੂੰ ਪਤਾ ਨਹੀਂ।
ਤੁਸੀਂ ਨਾ ਇੱਕ ਗੱਲ ਕਹਿ ਰਹੇ ਹੋ ਕਿ ਰਿਸਕ ਲੈਣਾ ਪਊਗਾ, ਤੁਹਾਨੂੰ ਗਾਈਡ ਮੈਂ ਕਰੂੰਗਾ, ਬਿਜ਼ਨਸ ਵਾਲੇ ਪਾਸੇ ਨੂੰ ਤੁਸੀਂ ਆਉਣਾ ਪਊਗਾ।
ਹਾਂਜੀ,
ਅੱਜ ਦੇ ਸਮੇਂ ਦੇ ਵਿੱਚ ਬਾਈ IMMIGRATION ਦਾ ਗੱਲ ਕਰੀਏ ਤਾਂ ਮਾਫ ਕਰਿਓ ਮੈਂ ਇਹ ਸ਼ਬਦ ਵਰਤ ਰਿਹਾ ਕਿ ਇੱਟ ਚੱਕੀ ਤੇ IMMIGRATION ਦਫ਼ਤਰ ਨਿਕਲ ਰਿਹਾ।
ਜੀ।
ਹਰ ਘਰ ਦੇ ਵਿੱਚ IMMIGRATION ਦਫ਼ਤਰ ਜਿਹੜਾ, ਚੰਡੀਗੜ੍ਹ ਚਲੇ ਜਾਈਏ, ਮੋਹਾਲੀ ਚਲੇ ਜਾਈਏ, ਖਰੜ ਚਲੇ ਜਾਈਏ ਜਾਂ ਇੱਧਰ ਨੂੰ ਜਲੰਧਰ ਸਾਈਡ ਚਲੇ ਜਾਈਏ, ਉਸ ਪਾਸੇ ਨੂੰ ਇੱਟ ਚੱਕੀ ਤੇ IMMIGRATION ਦਫ਼ਤਰ ਖੁੱਲ੍ਹਦਾ। ਤੇ ਫਿਰ ਹੋਰ ਕਿਹੜੇ ਬਿਜ਼ਨਸ ਨੇ ਬਾਈ ਜਿਹੜੇ ਕਰ ਸਕਦੇ ਆ ਮੁੱਖ ਤੌਰ ਤੇ, ਜਿਹੜੇ ਪੰਜਾਬ ਦੇ ਵਿੱਚ ਹੈ ਕਿ 60-40 ਚਾਂਸਸ ਹੈ ਨੇ ਸਕਸੈਸਫੁਲ ਹੋਣ ਦੇ, ਜੇ ਬੰਦਾ ਰਿਸਕ ਲੈਣ ਲਈ ਵੀ ਤਿਆਰ?
ਵੀਰੇ ਬਹੁਤ ਬਿਜ਼ਨਸ ਵੀਰੇ, ਮੈਂ ਕਹਿੰਦਾ ਬੰਦਾ ਰਿਸਕ ਲੈਣ ਲਈ ਤਿਆਰ ਹੋਵੇ, ਬੰਦਾ ਸਹੀ ਤਰੀਕੇ ਨਾਲ ਨੀਅਤ ਨਾਲ ਕੰਮ ਕਰਨ ਲਈ ਤਿਆਰ ਹੋਵੇ, ਜਿਹੜਾ ਮਰਜ਼ੀ ਕੰਮ ਖੋਲ੍ਹ ਲਾ, ਉਹ 'ਚ ਕਾਮਯਾਬੀ ਕਾਮਯਾਬੀ ਹੈ ਪੰਜਾਬ 'ਚ, ਜਿਹੜਾ ਮਰਜ਼ੀ ਕੰਮ ਖੋਲ੍ਹ ਲਾ।
ਤੁਸੀਂ ਕਿਹੜੀ ਪ੍ਰੈਫਰੈਂਸ ਕਰੋਗੇ? ਇੱਕ +2 ਪਾਸ ਮੁੰਡਾ 5 ਸਾਲ ਜਿਹਨੇ ਕੈਨੇਡਾ ਦੇ ਵਿੱਚ ਲਾਏ ਨੇ, ਇੰਗਲਿਸ਼ ਤੇ ਚੰਗੀ ਕਮਾਂਡ ਆ ਉਹਦੀ, ਉਹ ਗੱਲਬਾਤ ਹਰ ਕਿਸੇ ਦੇ ਨਾਲ ਕਰ ਸਕਦਾ, ਸਪੀਕਰ ਦੇ ਕੋਲ 15 ਲੱਖ ਰੁਪਈਆ ਲੈ ਕੇ ਆ ਗਿਆ ਤੇ ਉਹ ਆਪਣਾ ਰਿਸਕ ਲੈਣ ਲਈ ਤਿਆਰ ਆ।
ਦੇਖੋ, ਸਭ ਤੋਂ ਪਹਿਲਾਂ ਉਹਦੇ ਵਿੱਚ ਇਹ ਹੈ ਕਿ ਉਹ ਰਿਸਕ ਲੈਣ ਲਈ ਤਾਂ ਤਿਆਰ ਆ, ਉਹਦੇ ਕੋਲ ਰੁਪਈਆ ਵੀ 15 ਲੱਖ ਆ, ਉਹ 5 ਸਾਲ ਲੈ ਕੇ ਇੰਗਲਿਸ਼ ਵੀ ਜਾਣਦਾ, ਸਾਰਾ ਕੁਝ ਜਾਣਦਾ। ਪਰ ਜ਼ਰੂਰੀ ਚੀਜ਼ ਜਿਹੜਾ ਸਾਡਾ ULO Punjab EMPLOYMENT programme ਆ, ਅਸੀਂ ਨਾ ਬੱਚੇ ਦੀ ਸਾਈਕੋਲੋਜੀ ਨੂੰ ਇਵੈਲੂਏਟ ਕਰਨਾ ਹੁੰਦਾ ਪਹਿਲਾਂ। ਇਹ ਨਹੀਂ ਹੁਣ ਸਪੀਕਰ ਦਾ ਮੇਰਾ ਇੰਟਰਸਟ ਬਈ ਬਿਜ਼ਨਸ 'ਚ ਆ, ਪੈਸੇ 'ਚ ਆ, ਕਿ ਬਈ ਪੈਸਾ ਕਿਵੇਂ ਬਣਦਾ, ਟੈਕਸ ਕੀ ਹੁੰਦਾ, ਸ਼ੇਅਰ ਮਾਰਕੀਟ ਕੀ ਹੁੰਦਾ, ਮੇਰਾ ਇੰਟਰਸਟ ਪੈਸਾ। ਤਾਂ ਮੈਨੂੰ ਕੋਈ ਵੀ ਬਿਜ਼ਨਸ ਖੋਲ੍ਹ ਕੇ ਦੇ ਦਿਓ, ਮੇਰਾ ਉਹ 'ਚ ਪੂਰਾ ਇੰਟਰਸਟ ਹੋਣਾ, ਮੈਂ ਪੂਰੇ ਚਾਅ ਨਾਲ ਕੰਮ ਕਰਨਾ। ਪਰ ਹਰ ਇਨਸਾਨ ਨਹੀਂ ਹੁੰਦਾ ਉੱਦਾਂ।
ਹਾਂ,
ਤੁਹਾਨੂੰ ਪੱਤਰਕਾਰੀ 'ਚ ਮਜ਼ਾ ਆਉਂਦਾ? ਤੁਹਾਨੂੰ ਮੈਂ ਕਹਿੰਦਾ ਬਾਈ ਇੱਥੇ ਬਹਿ ਕੇ ਫਾਈਲਾਂ ਲਾ ਲਓਗੇ? ਨਹੀਂ ਲਾਉਂਗੇ ਨਾ।
ਨਹੀਂ ਲਾ ਸਕਦਾ।
ਤੁਸੀਂ ਮੇਰੇ ਕੋਲ ਆ ਗਏ 15 ਲੱਖ ਰੁਪਏ ਲੈ ਕੇ 5 ਸਾਲ ਬਾਹਰੋਂ ਲਾ ਕੇ, ਤੇ ਕਹਾ ਬਾਈ ਆਹ ਸਪੀਕਰ ਆ ਪਿਆ 15 ਲੱਖ, ਆਹ ਪਿਆ ਰੁਪਈਆ 10 ਕਿੱਥੇ ਲਾਈਏ? ਮੈਂ ਕਹਾਂ IMMIGRATION ਏਜੰਟ ਬਣ ਜਾਓ, ਬਣ ਜਾਓਗੇ? ਤੁਸੀਂ ਮੇਰੇ ਕਹਿਣ ਤੇ ਖੋਲ੍ਹ ਵੀ ਲਓਗੇ ਪਰ ਕਾਮਯਾਬ ਨਹੀਂ ਹੋਵੋਗੇ, ਕਿਉਂਕਿ ਤੁਹਾਡਾ ਇੰਟਰਸਟ ਨਹੀਂ। ਅਸੀਂ ਪਹਿਲਾਂ ਬੱਚੇ ਨੂੰ, ਉਸ ਕੈਂਡੀਡੇਟ ਨੂੰ ਸਾਈਕੋਲੋਜੀਕਲੀ ਇਵੈਲੂਏਟ ਕਰਨਾ ਹੁੰਦਾ ਕਿ ਬਈ ਉਹ ਬਾਹਰੋਂ ਆਇਆ, ਉਹ ਕਿਉਂ ਛੱਡ ਕੇ ਆਇਆ, ਉਹਦੇ ਕੀ ਰੀਜ਼ਨ ਸੀ। ਹੁਣ ਮੈਂ ਉਹਨੂੰ ਕੰਮ ਹੀ ਇਹੋ ਜਿਹੇ 'ਚ ਪਾ ਦਿਆਂ, ਉਹਨੂੰ ਸੁਜੈਸਟ ਹੀ ਇਹੋ ਜਿਹਾ ਕਰਦਾ, ਉਹ ਆਇਆ ਆਪਦੇ ਘਰੇ ਰਹਿਣਾ, ਫੇਰ ਉਹ ਬਾਹਰ ਤੁਰਿਆ ਫਿਰਦਾ ਰਵੇ, ਫੇਰ ਉਹਨੂੰ ਮੈਂ ਦਿੱਲੀ, ਬੰਬੇ, ਗੁਜਰਾਤ ਭੇਜ ਦਿਆਂ। ਤਾਂ ਉਹਦੀ ਸੋਚ ਕੀ ਆ, ਉਹਦਾ ਮਾਈਂਡ ਸੈਟ ਕੀ ਆ, ਉਹ ਕਿਹੜੇ ਮਾਈਂਡ ਸੈਟ ਨਾਲ ਵਾਪਸ ਮੁੜਿਆ, ਠੀਕ ਹੈ, ਉਹਦੀ ਸਾਈਕੋਲੋਜੀਕਲ ਇੰਟਰਸਟ ਕੀ ਆ, ਕਿਹੜੇ ਕੰਮ ਤੇ ਉਹ ਜੇ ਬੈਠੂਗਾ ਤੇ ਉਹ ਅੱਕੂਗਾ ਨਹੀਂ। ਮੈਂ ਨਹੀਂ ਅੱਕਦਾ, ਮੈਨੂੰ ਕੋਈ ਵੀ ਬਿਜ਼ਨਸ ਦੇ ਦਿਓ, ਮੈਂ ਅੱਜ ਇੰਨੇ ਸਾਰੇ ULO ਦੇ ਨਾਮ ਤੇ ਬ੍ਰਾਂਡ ਬਣਾ ਰਿਹਾ, ਹਰ ਬ੍ਰਾਂਡ 'ਚ ਮੇਰਾ ਪੂਰਾ ਫੁੱਲ ਫੋਕਸ ਹੁੰਦਾ ਯਾਰ ਇਹਨੂੰ ਐਂ ਚਲਾਉਣਾ ਚਾਅ ਨਾਲ, ਚਾਅ ਹੁੰਦਾ ਸਵੇਰੇ ਉੱਠ ਕੇ ਵੀ ਆਹ ਬ੍ਰਾਂਡ ਨੂੰ ਕ੍ਰੀਏਟ ਕਰਨਾ, ਇਹ 'ਚ ਟਾਈਮ ਇਨਵੈਸਟ ਕਰਨਾ, ਪੈਸਾ ਵੀ ਇਨਵੈਸਟ ਕੀਤਾ, ਚਲੋ ਪੈਸਾ ਤਾਂ ਦੂਰ ਦੀ ਗੱਲ ਹੈ, ਪੈਸੇ ਦੀ ਤਾਂ ਰਿਸਕ ਟੇਕਿੰਗ ਐਬਿਲਿਟੀ ਇੰਨੀ ਕੁ ਜ਼ਿਆਦਾ ਮੇਰੀ, ਮੈਂ ਤਾਂ ਪਰਵਾਹ ਹੀ ਨਹੀਂ ਕਰਦਾ ਜਿੱਥੇ ਮਰਜ਼ੀ ਰੁੜਦਾ ਰੁੜੀ ਜਾਵੇ। ਪਰ ਮੇਨ ਫੋਕਸ ਹੁੰਦਾ ਯਾਰ ਮੈਂ ਐਫਰਟ ਤਾਂ ਪਾ ਰਿਹਾ ਨਾ ਚੀਜ਼ 'ਚ, ਮੇਰਾ ਬਿਜ਼ਨਸ ਇੰਟਰਸਟ ਕਰਕੇ ਮੈਂ ਵੱਧ ਤੋਂ ਵੱਧ ਉਹ 'ਚ ਇਨਵੈਸਟਮੈਂਟ ਆਪਦੀ ਟਾਈਮ ਦੀ ਤੇ ਆਪਦੇ ਇੰਟਰਸਟ ਦੀ ਦੇ ਰਿਹਾ। ਜਿਹੜੇ ਬੱਚੇ ਦਾ ਉਸ ਬਿਜ਼ਨਸ 'ਚ ਇੰਟਰਸਟ ਹੀ ਨਾ ਹੋਇਆ ਜਿਹੜਾ ਮੈਂ ਸੁਜੈਸਟ ਕੀਤਾ, ਉਹਨੇ ਕਾਮਯਾਬ ਹੋਣਾ ਹੀ ਨਹੀਂ ਜਿੰਨਾ ਮਰਜ਼ੀ। ਜੋ ਅੱਜ ਮੇਰੇ ਕੋਲ ਕੋਈ ਬੱਚਾ ਆਊਗਾ, ਪਹਿਲਾਂ ਮੈਂ ਉਹਦੀ ਸਾਈਕੋਲੋਜੀਕਲ ਚੈੱਕ ਕਰੂੰਗਾ ਕਿ ਬਈ ਉਹ ਕੀ ਕਰਨਾ ਚਾਹੁੰਦਾ, ਕਿਹੜੇ ਕੰਮ ਲਈ ਉਹ ਕੈਪੇਬਲ ਆ। ਕੰਮ ਕੋਈ ਵੀ ਮਾੜਾ ਨਹੀਂ, ਮੈਂ ਤਾਂ ਫੂਡ ਦੇ ਬਿਜ਼ਨਸ ਤੋਂ ਲੈ ਕੇ ਏਅਰਲਾਈਨ ਬਣਾਉਣ ਤੱਕ ਹਰ ਬਿਜ਼ਨਸ ਦੀ ਗਾਈਡੈਂਸ ਦੇ ਸਕਦਾ। ਜੋ ਬੱਚਾ ਕੰਸਟਰਕਸ਼ਨ ਚ ਆਉਣਾ ਚਾਹੁੰਦਾ ਬੱਚਾ
ਕਿਤੇ ਸਪੀਕਰ ਹੰਕਾਰ ਤਾਂ ਨਹੀਂ ਇਹ ਕਿਤੇ ਕਿ ਸਪੀਕਰ ਕੱਲਾ ਹੀ ਇੰਨਾ ਕੈਪੇਬਲ ਆ ਕਿ ਇੱਕ ਫੂਡ ਸਟਾਲ ਸ਼ੁਰੂ ਕਰਨ ਤੋਂ ਲੈ ਕੇ ਇੱਕ ਏਅਰਲਾਈਨ ਤੱਕ ਦੀ ਤੁਸੀਂ ਗੱਲ ਕਰ?
ਨਹੀਂ, ਦੇਖੋ ਕੈਪੇਬਿਲਿਟੀ ਵੀਰੇ ਇੱਕ ਹੁੰਦਾ ਟੈਲੈਂਟ, ਹੰਕਾਰ ਨਹੀਂ ਕਹਿ ਸਕਦਾ, ਮੈਂ ਕਿਹੜਾ ਕਿਹਾ ਕਿ ਮੈਂ ਕਾਮਯਾਬ ਕਰ ਦੂੰ ਜਾਂ 100% ਆ ਜੇ ਸਹੀ ਮੇਰੇ ਕੋਲੇ, ਮੈਂ ਤਾਂ ਵੀ 100% ਮੇਰੇ ਕੋਲ 10 ਲੱਖ ਲਿਆ, ਮੈਂ ਤਾਂ ਸਾਲ ਬਾਅਦ ਕਰੋੜ ਰੁਪਏ ਬਣਾ ਕੇ ਹੀ ਤੋਰੂੰ।
ਹੂੰ
ਹੰਕਾਰ ਤਾਂ ਤਾਂ ਹੋਵੇ। ਮੈਨੂੰ ਇਹ ਪਤਾ ਕਿ ਮੈਨੂੰ ਜਿਹੜੀ ਬਿਜ਼ਨਸ ਦੀ ਨੌਲੇਜ ਬੱਚਿਆਂ ਨੂੰ ਨਹੀਂ ਮਿਲੀ। ਅੱਜ ਤੁਸੀਂ ਪਲੱਸ 2 ਵਾਲਾ ਬੱਚਾ ਜਿਹੜਾ ਬਾਹਰ ਜਾਂਦਾ ਨਾ, ਅਸੀਂ ਹੁਣ ਇੱਥੇ ਭੇਜਦੇ ਰਹੇ ਹਾਂ ਬੱਚਿਆਂ ਨੂੰ, ਅਸੀਂ ਬੱਚਿਆਂ ਨੂੰ ਬਾਹਰ ਭੇਜਦੇ ਰਹੇ ਹਾਂ, ਤੇ ਅਸੀਂ ਇਹ ਗੱਲ ਨੋਟ ਕਰਦੇ ਹੁੰਦੇ ਸੀਗੇ ਕਿ ਬੱਚਾ ਜਦੋਂ ਬਾਹਰ ਜਾਂਦਾ, ਉਹਨੂੰ ਬੱਚੇ ਨੂੰ ਕਹਿੰਦੇ ਕਾਕਾ ਤੇਰੀ ਆਫਰ ਲੈਟਰ ਆ ਗਈ, ਆਪਦੀ ਫੀਸ ਭਰ ਦੇ।
ਹੂੰ
ਠੀਕ ਹੈ, ਕਿਵੇਂ ਭਰਨੀ ਹੈ ਜੀ? ਬੈਂਕ ਰਾਹੀਂ ਭਰਨੀ ਹੈ। ਚੈੱਕ ਲਾਉਣਾ ਪਊਗਾ? ਹਾਂਜੀ। ਚੈੱਕ ਕੀ ਹੁੰਦਾ ਜੀ? ਪਤਾ ਹੀ ਨਹੀਂ।
ਹੂੰ
ਬੱਚੇ ਨੂੰ ਅੱਜ FINANCIAL EDUCATION ਹੈ ਨਹੀਂ। ਹੰਕਾਰ ਨਹੀਂ ਬਾਈ, ਮੈਂ ਤਾਂ ਕਹਿੰਦਾ ਇਹ ਮਾਣ ਆ ਆਪਦੀ FINANCIAL EDUCATION ਦਾ, ਤੇ ਇਹ ਮਾਣ ਪੰਜਾਬ ਦੇ ਹਰ ਇੱਕ ਬੱਚੇ ਨੂੰ ਹੋਊਗਾ ਜਿਹੜਾ ਮੇਰੇ ਨਾਲ ਜੁੜਿਆ ਰਹੂਗਾ।
ਹੂੰ
ਹਰ ਇੱਕ ਬੱਚਾ ਇਹ ਗੱਲ ਦਾ ਮਾਣ ਕਰੂਗਾ ਕਿ ਅਸੀਂ ਸਪੀਕਰ ਸਿੰਘ ਨਾਲ ਜੁੜੇ ਸੀ ਐਂਡ ਸਪੀਕਰ ਸਿੰਘ ਤੋਂ ਜੇ ਅਸੀਂ ਕੁਝ ਸਿੱਖਿਆ, ਪੰਜਾਬੀ ਭਾਸ਼ਾ 'ਚ ਗੁਰਮੁਖੀ ਸਿੱਖਿਆ। ਹਰ ਬੱਚਾ ਹੰਕਾਰ ਨਹੀਂ, ਇਹ ਮਾਣ ਕਰੂਗਾ ਇਸ ਗੱਲ ਤੇ ਕਿ ਬਈ ਮੈਂ ਫਾਈਨੈਂਸ਼ੀਅਲੀ ਐਜੂਕੇਟ ਆ, ਮੈਨੂੰ ਬੈਂਕ ਦੇ ਚੈੱਕ ਭਰਨ ਤੋਂ ਲੈ ਕੇ ਬੈਂਕ ਦੀ ਮੈਨੇਜਮੈਂਟ ਕਿਵੇਂ ਚੱਲਦੀ ਆ, ਅਪ ਟੂ ਸਟਾਕ ਮਾਰਕੀਟ ਕਿਵੇਂ ਚੱਲਦੀ ਆ, ਕੰਪਨੀਜ਼ ਦੇ ਫੰਡਾਮੈਂਟਲਸ ਕੀ ਹੁੰਦੇ ਆ, ਕੰਪਨੀ ਦਾ ਸ਼ੇਅਰ ਵਾਧਾ ਘਟਦਾ ਕਿਉਂ ਆ, ਉੱਥੋਂ ਤੱਕ ਦੀ ਨੌਲੇਜ ਮੈਨੂੰ ਹੋਊਗੀ, ਇਹ ਮਾਣ ਹੋਊਗਾ। ਜਦੋਂ ਉੱਥੋਂ ਤੱਕ ਦੀ ਨੌਲੇਜ ਆ ਗਈ, ਹੁਣ ਮੈਂ ਜਦੋਂ ਸਟਾਕ ਮਾਰਕੀਟ 'ਚ ਇਨਵੈਸਟ ਕਰਦਾ, ਮੈਨੂੰ ਪਤਾ ਹੁੰਦਾ ਕਿ ਬਈ ਆਹ ਰਿਲਾਇੰਸ ਆਏ ਅੱਜ ਆਹ ਕੰਮ ਕਰ ਰਹੀ ਹੈ, ਇਹਦੇ ਕਰਕੇ ਇਹਨੇ ਅੱਗੇ ਜਾ ਕੇ ਵਧਣਾ, ਮੈਂ ਇਹ 'ਚ ਪੈਸਾ ਲਾਦਾ, ਪੈਸਾ ਗਰੋ ਕਰੂਗਾ। ਮੇਰਾ ਪੈਸਾ ਬਹੁਤ ਘੱਟ ਚਾਂਸ ਜਿਹੜਾ ਮੈਂ ਇਨਵੈਸਟ ਕਰਦਾ, ਮੈਂ ਕਿਸੇ ਨੂੰ ਸੁਜੈਸਟ ਨਹੀਂ ਕਰਦਾ ਤੁਸੀਂ ਇਹ 'ਚ ਪੈਸੇ ਲਾਓ, ਇਹ 'ਚ ਲਾਓ, ਪਰ ਜਦੋਂ ਮੈਂ ਇਨਵੈਸਟ ਕਰਦਾ ਮੇਰੇ ਬਹੁਤ ਘੱਟ ਡੁੱਬਦੇ ਆ। ਮੇਰਾ ਅੱਜ ਤੱਕ ਕੋਈ ਵੀ ਸਟਾਕ ਨੈਗੇਟਿਵ ਨਹੀਂ ਗਿਆ, ਇਹ ਮੇਰਾ ਰੈਕੋਰਡ ਆ।
ਹੂੰ
ਜਦੋਂ ਦਾ ਮੈਂ ਸਟਾਕ ਮਾਰਕੀਟ 'ਚ ਇਨਵੈਸਟ ਕਰਨ ਲੱਗਾ, ਮੇਰਾ ਕਦੇ ਵੀ ਕੋਈ ਪੈਸਾ ਡੁੱਬਣ ਵੱਲ ਨੂੰ ਗਿਆ ਹੀ ਨਹੀਂ। ਕਿਉਂ? ਕਿਉਂਕਿ ਮੇਰੀ ਕੰਪਨੀਜ਼ ਤੇ ਸਟੱਡੀ ਆ। ਹੰਕਾਰ ਨਹੀਂ, ਇਹ ਗਿਆਨ ਦਾ, FINANCIAL EDUCATION ਦਾ, ਵਿੱਤ ਸਿੱਖਿਆ ਦਾ ਮਾਣ ਆ।
ਹੂੰ।
ਤੇ ਇਹ ਮਾਣ ਪੰਜਾਬੀ ਭਾਸ਼ਾ 'ਚ ਮੈਂ ਪੜ੍ਹਾਉਣਾ ਬੱਚਿਆਂ ਨੂੰ, ਸਿਖਾਉਣਾ ULO Punjab employment programme ਦੇ ਜ਼ਰੀਏ ਜਾਂ ਆਪਦੇ YouTube channel ਜ਼ਰੀਏ, ਜਿੱਥੋਂ ਵੀ ਮੈਨੂੰ ਮੌਕਾ ਮਿਲੂਗਾ ਮੈਂ ਪੜ੍ਹਾਊਂਗਾ, ਤਾਂ ਕਿ ਇਹ ਮਾਣ ਪੰਜਾਬ ਦਾ ਹਰ ਬੱਚਾ ਹਾਸਲ ਕਰ ਸਕੇ।
ਬਾਈ ਹੁਣ ਮੈਂ ਇਸ ਨਾ ਪੋਡਕਾਸਟ ਦੀ ਸਮਾਪਤੀ ਵੱਲ ਜਾਣਾ। ਇੱਕ ਨਾ ਥੋੜੇ ਦਿਨ ਪਹਿਲਾਂ ਦੀ ਗੱਲ ਆ, ਮੈਂ ਚੁੰਨੀ ਸਾਈਡ ਨੂੰ ਜਾ ਰਿਹਾ ਸੀ, ਆਪਣੇ ਪਿੰਡ ਜਾ ਰਿਹਾ ਸੀ, ਉੱਥੇ ਇੱਕ ਪੰਜਾਬੀ ਵੀਰ ਦਾ ਕੋਈ ਫੂਡ ਸਟਾਲ ਲੱਗਿਆ ਹੋਇਆ ਸੀ। ਤਾਂ ਮੈਂ ਉੱਥੇ ਰੁਕਦਾ ਤੇ ਉਸ ਦੇ ਨਾਲ ਮੈਂ ਗੱਲਾਂ ਬਾਤਾਂ ਕਰਦਾ ਕਿ ਕਿੰਨਾ ਸਮਾਂ ਤੁਹਾਨੂੰ ਹੋ ਗਿਆ ਇਹ ਕੰਮ ਕਰਦਿਆਂ ਨੂੰ, ਜਾਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦਾ। ਸਾਫ਼ ਸਫਾਈ ਪੱਖੋਂ ਬੜਾ ਵਧੀਆ ਉਸ ਵੀਰ ਦਾ ਕੰਮ ਸੀ, ਸਵਾਦ ਪੱਖੋਂ ਬੜਾ ਵਧੀਆ ਸੀ। ਤਾਂ ਉਹ ਕਹਿੰਦਾ, ਉਹਨੇ ਬੜੇ ਕੌੜੇ ਸ਼ਬਦ ਕਹੇ ਮੈਨੂੰ, ਕਹਿੰਦਾ ਵੀਰੇ ਮੈਂ ਵਿਦੇਸ਼ ਨਹੀਂ ਜਾਣਾ ਚਾਹੁੰਦਾ, ਮੇਰੇ ਕੋਲ ਦੁਬਈ ਜਾਣ ਦਾ ਮੌਕਾ ਸੀ, ਮੈਂ ਜਾਣਾ ਨਹੀਂ ਚਾਹੁੰਦਾ, ਮੈਂ ਆਪਣੀ ਮਿੱਟੀ ਦੇ ਵਿੱਚ ਰਹਿਣਾ ਚਾਹੁੰਦਾ, ਪਰ ਮੇਰੇ 40 ਰੁਪਏ ਦੇ ਇੱਕ ਬਰਗਰ ਨੂੰ ਜਾਂ 50 ਰੁਪਏ ਦੇ ਇੱਕ ਸੈਂਡਵਿਚ ਨੂੰ ਮੈਨੂੰ ਕਹਿ ਦਿੰਦੇ ਨੇ ਯਾਰ ਪਿਛਲੀ ਰੇਹੜੀ ਤੇ ਤਾਂ 20 ਰੁਪਏ ਦਾ ਮਿਲ ਰਿਹਾ, ਜਦ ਕਿ ਉਹ ਰੇਹੜੀ ਆ ਜਿਹੜੀ ਇੱਕ ਪ੍ਰਵਾਸੀ ਦੀ ਆ, ਜਿੱਥੇ ਪਤਾ ਨਹੀਂ ਹਾਈਜੀਨ ਕਿਸ ਤਰ੍ਹਾਂ ਦੀ ਹੈਗੀ ਆ ਜਾਂ ਇਸ ਤਰ੍ਹਾਂ। ਸਾਡੇ ਬਾਈ ਪੰਜਾਬੀ ਤਾਂ ਇੱਕ ਫੂਡ ਸਟਾਲ ਦੇ ਉੱਪਰ ਪੰਜਾਬੀ ਦਾ ਜਿਹੜਾ ਸਾਥ ਨਹੀਂ ਦਿੰਦੇ। ਉਹ ਉਸ ਵੀਰ ਦੇ ਕਹੇ ਸ਼ਬਦ ਜਿਹੜੇ ਨੇ ਹਾਲੇ ਤੱਕ ਮੇਰੇ ਕੰਨਾਂ ਦੇ ਵਿੱਚ ਗੂੰਜ ਰਹੇ ਨੇ ਕਿ ਯਾਰ ਮੇਰਾ ਸਾਥ ਨਹੀਂ ਦੇ ਰਹੇ, ਮੈਂ ਮਿਹਨਤ ਕਰਨਾ ਚਾਹੁੰਦਾ।
ਦੇਖੋ, ਜਿਹੜੇ ਵੀ ਵੀਰ ਭੈਣ ਇਸ ਗੱਲ ਨੂੰ ਫੀਲ ਕਰਦੇ ਆ ਕਿ ਅਸੀਂ ਕੰਮ ਕਰਦੇ ਆ, ਚਾਹੇ ਉਹ ਪ੍ਰਵਾਸੀਆਂ ਨਾਲ ਕੰਪੀਟੀਸ਼ਨ ਹੋਵੇ, ਚਾਹੇ ਉਹ ਕੰਪੀਟੀਸ਼ਨ ਕਿਸੇ ਨਾਲ ਵੀ ਹੋਵੇ, ਤੇ ਉਹ ਫੀਲ ਕਰਦੇ ਹੁੰਦੇ ਯਾਰ ਸਾਡੇ ਆਪਦੇ ਲੋਕ ਹੀ ਸਾਡਾ ਸਾਥ ਨਹੀਂ ਦਿੰਦੇ, ਅਸੀਂ ਪੰਜਾਬ 'ਚ ਤਰੱਕੀ ਕਿਵੇਂ ਕਰੀਏ। ਮੈਂ ਉਹਨੂੰ ਇੱਕ ਸਿੰਪਲ ਜਿਹਾ ਮੈਸੇਜ ਦੇਣਾ ਪੈਂਦਾ ਕਿ ਤੁਹਾਡਾ ਸਾਥ ਬਾਈ ਕਿਸੇ ਨੇ ਨਹੀਂ ਦੇਣਾ।
ਐਕਸਪੈਕਟ ਹੀ ਕਰਨਾ ਛੱਡ ਦਿਓ ਕਿ PUNJABI ਤੁਹਾਡਾ ਸਾਥ ਦੇਣਗੇ। ਮੈਂ ਨਹੀਂ ਕੀਤਾ। ਜਦੋਂ ਮੈਂ IMMIGRATION ਦਾ ਕੰਮ ਸ਼ੁਰੂ ਕੀਤਾ ਸੀਗਾ ਤਾਂ ਮੈਂ ਕਹਿੰਦਾ ਸੀ ਬਈ ਸਹੀ ਤਰੀਕੇ ਨਾਲ ਫਾਈਲਾਂ ਲਾਓ, ਬੱਚੇ ਦੇ ਸਾਹਮਣੇ ਬਹਿ ਕੇ ਫਾਈਲਾਂ ਲਾਓ, ਆਹ ਕਰੋ, ਜੋ ਕਰੋ। ਕਿੰਨੀਆਂ ਚੀਜ਼ਾਂ ਮੈਂ ਨਵੀਆਂ ਨਵੀਆਂ ਵੀਡੀਓ ਬਣਾ ਕੇ ਲੋਕਾਂ ਦੇ ਮੂਹਰੇ ਲੈਣਾ, ਲੋਕਾਂ ਨੇ ਵਿਸ਼ਵਾਸ ਨਹੀਂ ਕੀਤਾ। ਅਗਲਾ ਕਹਿੰਦਾ ਇਹਨੂੰ ਕੌਣ ਜਾਣਦਾ, ਜਿਹਦੇ ਬੋਰਡ ਵੱਡੇ ਉਹਦੇ ਕੋਲ ਜਾਵਾਂਗੇ, ਜਿਹਦਾ ਨਾਂ ਵੱਡਾ, ਹਾਂ, ਜਿਹਦਾ ਨਾਂ ਵੱਡਾ ਉਹਦੇ ਕੋਲ ਜਾਵਾਂਗੇ।
ਕਿਤੇ ਨਾ ਕਿਤੇ ਐਡਵਰਟੀਜ਼ਮੈਂਟ ਦੇ ਪਿੱਛੇ ਜ਼ਿਆਦਾ ਪੈ ਗਏ ਨੇ।
ਪਰ ਮੇਰਾ ਲੋਕਾਂ ਨੇ ਸਾਥ ਨਹੀਂ ਦਿੱਤਾ ਉਦੋਂ ਜਦੋਂ ਮੈਂ ਸ਼ੁਰੂ ਕੀਤਾ, ਪਰ ਮੈਂ ਆਪਦੇ ਟੈਲੈਂਟ ਦੇ ਦਮ ਤੇ, ਆਪਦੀ ਆਵਾਜ਼ ਦੇ ਦਮ ਤੇ, ਆਪਦੇ ਸਕਿੱਲ ਦੇ ਦਮ ਤੇ ਲੋਕਾਂ ਨੂੰ ਸਾਥ ਦੇਣ ਲਾ ਤਾ। ਮੈਂ ਨਹੀਂ ਇਸ ਗੱਲ ਦਾ ਹੰਕਾਰ ਨਹੀਂ, ਲੋਕਾਂ ਨੇ ਬਹੁਤ ਸਾਥ ਦਿੱਤਾ, ਹੁਣ ਵੀ ਬਹੁਤ ਸਾਥ ਦਿੰਦੇ ਆ। ਪਰ ਕਿਉਂ ਦਿੰਦੇ ਆ? ਕਿਉਂਕਿ ਉਹਨਾਂ ਨੂੰ ਮੇਰੀ ਕੁਆਲਿਟੀ ਦਿਖੀ। ਉਹ ਜਿਹੜੇ ਬਾਈ ਦੀ ਤੁਸੀਂ ਗੱਲ ਕਰਦੇ, ਚਾਹੇ ਉਹ 40 ਰੁਪਏ ਦਾ ਬਰਗਰ ਹੀ ਵੇਚਦਾ, ਠੀਕ ਆ, 10 ਬੰਦੇ ਆਉਂਦੇ ਆ, 2 ਉਹਦਾ ਬਰਗਰ ਖਾਂਦੇ, 8 ਕਹਿੰਦੇ ਯਾਰ ਆਪਾਂ ਤਾਂ 20 ਵਾਲਾ ਖਾਵਾਂਗੇ, 2 ਤਾਂ ਜੁੜੇ ਨਾ ਉਹਦੀ ਸਾਫ਼ ਸਫਾਈ ਕਰਕੇ। ਉਹ 2-2 ਕਰਕੇ 20, 200, 2000 ਤੇ 20 ਲੱਖ ਕਦੋਂ ਬਣ ਜਾਣਾ ਉਹਨੂੰ ਪਤਾ ਨਹੀਂ ਲੱਗਣਾ।
ਗੱਲ ਹੌਸਲੇ ਦੀ ਆ, ਗੱਲ ਹਿੰਮਤ ਦੀ।
ਗੱਲ ਹੌਸਲੇ ਦੀ, ਗੱਲ ਡਟੇ ਰਹਿਣ ਦੀ। ਇੱਥੇ PUNJAB ਦੇ ਵਿੱਚ ਬੰਦਾ ਰਿਸਕ ਵੀ ਲੈਂਦਾ, ਕੰਮ ਖੋਲ੍ਹ ਵੀ ਲੈਂਦਾ, 6 ਮਹੀਨੇ ਨਾ ਚੱਲੇ ਅਗਲਾ ਕਹਿੰਦਾ ਚਲੋ, 2 ਮਹੀਨੇ ਨਾ ਚੱਲੇ ਅਗਲਾ ਕਹਿੰਦਾ ਬੰਦ ਕਰੋ। ਬਾਹਲੀ ਛੇਤੀ ਖੋਲ੍ਹਣਾ ਬੰਦ ਕਰਨਾ, ਖੋਲ੍ਹਣਾ ਬੰਦ ਕਰਨਾ ਕਰਦੇ। ਕਿਉਂ ਖੋਲ੍ਹਣਾ ਬੰਦ ਕਰਨਾ ਤਾਂ ਕਰਦੇ? ਕਿਉਂਕਿ ਪਿੱਛੇ ਕੰਸਲਟੇਸ਼ਨ ਨਹੀਂ ਹੁੰਦੀ।
ਕਿੰਨਾ ਟਾਈਮ ਦੇਣਾ ਚਾਹੀਦਾ ਇੱਕ ਬਿਜ਼ਨਸ ਨੂੰ ਸਕਸੈਸਫੁਲ ਹੋਣ ਤੱਕ ਇੰਤਜ਼ਾਰ ਕਰਨਾ ਚਾਹੀਦਾ?
ਮੈਂ ਮੰਨਦਾ ਘੱਟੋ ਘੱਟ 5 ਸਾਲ। 5 ਸਾਲ ਤੋਂ ਜੇ ਤੁਸੀਂ ਬਿਜ਼ਨਸ ਵਿੱਚ ਆਉਣਾ ਚਾਹੁੰਦੇ ਹੋ ਤੇ ਤਰੱਕੀ ਕਰਨਾ ਚਾਹੁੰਦੇ ਹੋ, PUNJAB ਦੇ ਵਿੱਚ ਜਾਂ ਵਰਲਡ ਤੇ ਕਿਤੇ ਵੀ ਤੁਸੀਂ ਤਰੱਕੀ ਕਰਨਾ ਚਾਹੁੰਦੇ ਹੋ, ਚਾਹੇ ਉਹ ਜੌਬ ਵਿੱਚ ਆ, ਚਾਹੇ ਉਹ ਬਿਜ਼ਨਸ ਵਿੱਚ ਆ, ਤੁਸੀਂ ਕਿਸੇ ਚੀਜ਼ ਨੂੰ 5 ਸਾਲ ਲਗਾਤਾਰ ਬਿਨਾਂ ਛੁੱਟੀ, ਬਿਨਾਂ ਬ੍ਰੇਕ, ਬਿਨਾਂ ਟਾਈਮ ਦੇਖੇ, ਬਿਨਾਂ ਪੈਸਾ ਦੇਖੇ ਉਹਨੂੰ 5 ਸਾਲ ਨਹੀਂ ਦੇ ਸਕਦੇ, ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਇਸ ਗੱਲ ਨੂੰ ਇੱਥੇ ਛੱਡ ਦਿਓ।
ਬਹੁਤ ਬਹੁਤ ਸ਼ੁਕਰੀਆ ਬਾਈ, ਬੜੇ ਕੌੜੇ ਸ਼ਬਦ ਸੀ।
ਬਹੁਤ ਧੰਨਵਾਦ ਜੀ।
ਮੈਨੂੰ ਲੱਗਦਾ ਕਿ ਇਹ ਸ਼ਬਦ ਸੁਣ ਕੇ ਹੋ ਸਕਦਾ ਕੋਈ PUNJAB ਦੇ ਵਿੱਚ ਮੁੜਿਆ ਹੋਵੇ, ਵਿਦੇਸ਼ਾਂ ਦੇ ਵਿੱਚ ਦਿਹਾੜੀਆਂ ਕਰਦਾ, PUNJAB ਦੇ ਵਿੱਚ ਆ ਕੇ ਰਾਜ ਕਰੇ।
ਬਿਲਕੁਲ ਜੀ, ਬਿਲਕੁਲ।
ਸੋ ਬਿਲਕੁਲ ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਹੈ ਕਿ ਵਿਦੇਸ਼ਾਂ ਦੇ ਵਿੱਚ ਚੰਗੇ ਭਵਿੱਖ ਦੀ ਤਲਾਸ਼ ਦੇ ਵਿੱਚ ਗਏ ਨੌਜਵਾਨ ਜਿਹੜੇ ਉੱਥੇ ਜਾ ਕੇ ਕਿਸੇ ਹੋਰ ਦੇ ਅੰਡਰ ਕੰਮ ਕਰਦੇ ਨੇ, ਸਾਡੀਆਂ ਵੀਡੀਓਜ਼ ਦੇਖ ਕੇ ਕਿਸੇ ਨਾ ਕਿਸੇ ਮਾਂ ਦਾ ਪੁੱਤ ਜਾਂ ਕਿਸੇ ਨਾ ਕਿਸੇ ਭੈਣ ਦਾ ਵੀਰ ਵਾਪਸ PUNJAB ਆ ਜਾਵੇ ਤੇ ਉਹ ਆਪਣੇ ਸੋਹਣੇ PUNJAB ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਵੇ। ਇਸੇ ਵੀਡੀਓ ਰਾਹੀਂ ਵੀ ਸਾਡੀ ਇਹੀ ਕੋਸ਼ਿਸ਼ ਸੀ। ਉਮੀਦ ਕਰਦੇ ਹਾਂ ਕਿ ਆਪਣੇ ਚੰਗੇ ਭਵਿੱਖ ਦੀ ਤਲਾਸ਼ ਦੇ ਵਿੱਚ ਗਏ ਤੁਸੀਂ ਲੋਕ ਉੱਥੇ ਵੀ ਕਾਮਯਾਬ ਹੋਵੋਗੇ ਤੇ ਉੱਥੋਂ ਪੈਸਾ ਕਮਾ ਕੇ ਸਾਡੇ PUNJAB ਦੀ ਤਰੱਕੀ ਦੇ ਵਿੱਚ ਵੀ ਆਪਣਾ ਯੋਗਦਾਨ ਦਿਓਗੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।